ਕੁੜੀ ਨੂੰ ਕੁੜੀ ਰਹਿਣ ਦਿਓ। ਕੁੜੀਆਂ ਨੂੰ ਤੁਸੀਂ ਕਿਉਂ ਮਜਬੂਰ ਕਰਦੇ ਹੋ ਕਿ ਤੂੰ ਮੇਰਾ ਪੁੱਤ ਹੈ? ਜਿੱਦਾਂ ਪਰਮਾਤਮਾ ਨੇ ਤੁਹਾਨੂੰ ਅਗਰ ਧੀ ਦਿੱਤੀ ਹੈ, ਪੁੱਤ ਦਿੱਤਾ ਹੈ, ਤਾਂ ਤੁਸੀਂ ਉਸਨੂੰ ਉੱਦਾਂ ਟਰੀਟ ਕਰੋ ਕਿ ਜਿੱਦਾਂ ਦੀ ਉਹ ਹੈਗੀ ਹੈ। ਪਰ ਜਦੋਂ ਆਪਾਂ ਉਸਨੂੰ ਬਿਨਾਂ ਮਤਲਬ ਤੋਂ ਇਹ ਚੀਜ਼ਾਂ ਦੇ ਪਿੱਛੇ ਪੈ ਜਾਂਦੇ ਕਿ ਨਹੀਂ, ਮੈਂ ਤਾਂ ਤੈਨੂੰ ਮੁੰਡਾ ਹੀ ਬਣਾ ਕੇ ਛੱਡਣਾ ਹੈ, ਕਿਤੇ ਨਾ ਕਿਤੇ ਉਹ ਤੁਹਾਡੇ ਹਾਰਮੋਨਸ ਜਿਹੜੇ ਹੈਗੇ ਆ ਉਹ ਹੌਲੀ ਹੌਲੀ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ। ਸਿਰਫ ਇੱਕ ਕਹਿਣ ਦੇ ਨਾਲ ਇੱਕ ਕੁੜੀ ਦੂਜੀ ਕੁੜੀ ਨੂੰ ਲਾਈਕ ਕਰਨ ਲੱਗ ਜੂਗੀ?
ਹਾਂਜੀ।
ਨਹੀਂ।
ਬੇਟੀ ਨੂੰ ਜਦੋਂ 7-8 ਸਾਲ ਦੀ ਹੋਈ, ਉਦੋਂ ਤੱਕ ਮੇਰੀ ਗੱਲ ਉਹਨਾਂ ਦੀ ਫੈਮਿਲੀ ਨਾਲ ਜਦੋਂ ਹੋਈ, ਮੇਰੇ ਕੋਲ ਆਏ ਸੀ ਉਹ। ਅੱਜ ਦੇ ਟਾਈਮ ਉਹ ਲੜਕੀ ਕੰਬਾਈਨ, ਮੋਟਰਸਾਈਕਲ ਸਭ ਕੁਝ ਚਲਾਉਂਦੀ ਹੈ। ਪਰ ਹੁਣ ਜਦੋਂ ਵਿਆਹ ਕਰਨ ਦੀ ਗੱਲ ਆਈ, ਜਿਸ ਕਰਕੇ ਉਹ ਮੇਰੇ ਕੋਲ ਆਏ ਸੀ, ਤਾਂ ਉਸ ਕੁੜੀ ਨੇ ਕਿਹਾ ਕਿ ਮੈਂ ਤਾਂ ਇੱਕ ਕੁੜੀ ਨਾਲ ਵਿਆਹ ਕਰਾਉਣਾ ਹੈ, ਮੈਂ ਲੜਕੇ ਨਾਲ ਵਿਆਹ ਨਹੀਂ ਕਰਾਉਣਾ। ਬਿਲਕੁਲ ਇਹ ਸਾਡੇ
ਨਹੀਂ, ਉਹਨੂੰ ਟਰੀਟ ਕੀਤਾ ਕਿ ਤੂੰ ਮੁੰਡਾ ਆ, ਤੇ ਉਸ ਨੂੰ ਅੰਦਰ ਇਹ ਫੀਲਿੰਗ ਜਾ ਗਈ ਜਾਂ ਉਹਦੇ ਮਨ ਦੇ ਵਿੱਚ ਇਹ ਘਰ ਗੱਲ ਕਰ ਗਈ ਕਿ ਮੈਂ ਤਾਂ ਯਾਰ ਇੱਕ ਮੁੰਡਾ ਆ, ਮੈਂ ਮੁੰਡੇ ਵਾਂਗ ਗੱਲ ਕਰਦਾ, ਮੈਂ ਕੰਬਾਈਨ ਚਲਾਉਂਦਾ ਜਾਂ ਮੈਂ ਹੋਰ ਬਾਜ਼ਾਰ ਦੇ ਕਾਰੋਬਾਰ ਜਾਂ ਕੁਝ ਵੀ, ਹਨਾ।
ਹਾਂਜੀ। ਹਾਂਜੀ। ਫੀਲਿੰਗ ਜਾ ਗਈ, ਮੁੰਡਾ ਹੈ, ਬਿਲਕੁਲ, ਹਾਂਜੀ,
ਤੇ ਉਸ ਨੇ ਕਹਿਤਾ ਅੰਤ ਦੇ ਵਿੱਚ ਕਿ ਮੈਂ ਕੁੜੀ ਨਾਲ ਵਿਆਹ ਕਰਾਉਣਾ।
ਬਿਲਕੁਲ।
ਅਸੀਂ ਕੁੜੀਆਂ ਨੂੰ ਕਹਿ ਦਿੰਦੇ ਹਾਂ ਕਿ ਤੂੰ ਸਾਡਾ ਪੁੱਤ ਆ, ਪਰ ਅਸੀਂ ਆਪਣੇ ਮੁੰਡੇ ਨੂੰ ਇਹ ਗੱਲ ਨਹੀਂ ਕਹਿੰਦੇ ਕਿ ਤੂੰ ਸਾਡੀ ਧੀ ਆ।
ਬਿਲਕੁਲ, ਹਾਂਜੀ।
ਫਿਰ ਉਹ ਇੱਧਰ ਨੂੰ ਕਿਵੇਂ ਹੋ ਗਏ?
ਉਹਨਾਂ ਦਾ ਜਿਹੜਾ ਤੁਸੀਂ ਇੱਕ ਚੀਜ਼ ਨੋਟ ਕਰਕੇ ਦੇਖੋ, ਜਿਹੜੇ ਮੁੰਡੇ ਇਸ ਪਾਸੇ ਜਾ ਰਹੇ ਆ, ਮਤਲਬ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ ਆ, ਉਹ ਜ਼ਿਆਦਾਤਰ ਉਹ ਬੱਚੇ ਹੈਗੇ ਆ ਜਿਨ੍ਹਾਂ ਦੇ ਘਰ ਦਾ ਦੁੱਧ ਨਹੀਂ ਹੈਗਾ ਜਾਂ ਜਿਹੜੇ ਜ਼ਿਆਦਾ ਬਾਹਰ ਦਾ ਖਾਣਾ ਖਾਂਦੇ ਆ।
ਤੁਹਾਨੂੰ ਲੱਗਦਾ ਕਿ ਇਦਾਂ ਹਾਰਮੋਨਸ ਇਨਬੈਲੈਂਸ ਹੋਣਾ ਤਾਂ ਇਹ ਕੁਦਰਤੀ ਤੌਰ ਤੇ ਹੁੰਦਾ ਕਿ ਆਪਣੀਆਂ ਕੀਤੀਆਂ ਗਲਤੀਆਂ ਨੇ?
ਹਾਂਜੀ। ਨਹੀਂ, ਆਪਣੀਆਂ ਗਲਤੀਆਂ ਨਾਲ ਜ਼ਿਆਦਾ ਹੁੰਦਾ ਜੀ ਇਹ। ਬਹੁਤ ਸਾਰੇ ਜਿਹੜੇ ਮੀਟ ਸ਼ਾਪਸ ਹੈਗੇ ਆ, ਪੋਲਟਰੀ ਫਾਰਮ ਹੈਗੇ ਆ, ਉੱਥੇ ਵੀ ਇਹ ਇੰਜੈਕਸ਼ਨ ਲਗਾਇਆ ਜਾਂਦਾ। ਉਸ ਇੰਜੈਕਸ਼ਨ ਦੇ ਵਿੱਚ ਹਾਰਮੋਨਸ ਹੁੰਦੇ ਆ। ਜਦੋਂ ਤੁਸੀਂ ਇੱਕ ਹਾਰਮੋਨਸ ਬਿਨਾਂ ਮਤਲਬ ਤੋਂ ਰੋਜ਼ ਲੈ ਰਹੇ ਹੋ, ਚਾਹੇ ਥੋੜ੍ਹਾ ਹੀ ਲੈ ਰਹੇ ਹੋ, ਪਰ ਜਦੋਂ ਤੁਸੀਂ ਰੋਜ਼ ਲੈ ਰਹੇ ਹੋ, ਉਹ ਤੁਹਾਡੇ ਹਾਰਮੋਨਸ ਜਿਹੜੇ ਹੈਗੇ ਗੜਬੜੀ ਕਰੇਗਾ। ਉਸ ਤੋਂ ਬਾਅਦ ਤੁਹਾਡੇ ਜਿਹੜੇ ਹਾਵ ਭਾਵ ਹੈ ਉਹ ਬਿਲਕੁਲ ਤੁਹਾਡੇ ਇੱਦਾਂ ਹੋ ਜਾਣਗੇ ਜਿਵੇਂ ਕਿ ਇੱਕ ਫੀਮੇਲ ਦੇ ਹੁੰਦੇ ਆ। ਇਸੇ ਕਰਕੇ ਅੱਜ ਦੇ ਟਾਈਮ 'ਚ ਕੁੜੀਆਂ ਦੇ ਚਿਹਰੇ 'ਤੇ ਵਾਲ ਆ ਰਹੇ ਹੈ, ਮੁੰਡੇ ਜਿਹੜੇ ਹੈਗੇ ਉਹ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ ਹੈ। ਦੁੱਧ ਲਾ ਲਓ, ਚਾਹ ਲਗਾ ਲਓ, ਜਿਹੜਾ ਤੁਸੀਂ ਜੰਕ ਫੂਡ, ਫਾਸਟ ਫੂਡ, ਹਾਂਜੀ, ਮਿਲਕ ਪ੍ਰੋਡਕਟ ਹੋ ਗਏ ਜਾਂ ਫਾਸਟ ਫੂਡ, ਆਪਾਂ ਬਾਹਰ ਦਾ ਖਾਣਾ ਖਾਂਦੇ ਹਾਂ, ਉਹ ਵੀ ਇਸ ਦੇ ਵਿੱਚ ਹੀ ਆ ਜਾਂਦਾ, ਕਿਉਂਕਿ ਕੁਛ ਕਹਿ ਹੀ ਨਹੀਂ ਸਕਦੇ, ਤੁਹਾਨੂੰ ਕੀ ਪਤਾ ਕਿਹੜਾ ਬੰਦਾ ਜਿਹੜਾ ਤੁਹਾਨੂੰ ਮਿਲਕ ਪ੍ਰੋਡਕਟ ਦੇ ਰਿਹਾ ਜਾਂ ਕੋਈ ਫਾਸਟ ਫੂਡ ਦੇ ਰਿਹਾ, ਉਸ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਪਾਈ ਹੋਈ।
ਜਾਣੀ ਮਿਲਕ ਪ੍ਰੋਡਕਟ ਆਪਾਂ ਕਹਿ
ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ ਜੀ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ। ਕੀ ਉਮਰ ਹੁੰਦੀ ਹੈ ਜੀ 8 ਸਾਲ?
8 ਸਾਲ ਦੀ ਬੱਚੀ ਨੂੰ।
8 ਸਾਲ ਦੀ ਬੱਚੀ ਨੂੰ ਕੀ ਉਮਰ ਹੁੰਦੀ ਹੈ 8 ਸਾਲ ਦੀ? ਅੱਜ ਦੇ ਟਾਈਮ 'ਚ ਪਸ਼ੂਆਂ ਦੇ ਇੰਜੈਕਸ਼ਨ ਲੱਗਦਾ ਹੈ, ਡੰਗਰਾਂ ਨੂੰ ਅਚਾਰ ਪਾਇਆ ਜਾਂਦਾ ਹੈ। ਬਹੁਤ ਜਗ੍ਹਾ ਤਾਂ ਅਚਾਰ ਖੁੱਲ੍ਹਾ ਪਿਆ ਹੁੰਦਾ ਅਤੇ ਉਹਦੇ 'ਚ ਫੰਗਸ, ਉੱਲੀ ਲੱਗੀ ਹੁੰਦੀ ਹੈ। ਤੁਸੀਂ ਵੇਟ ਕਰੋ, ਆਉਣ ਵਾਲੇ ਟਾਈਮ ਦੇ ਵਿੱਚ ਬੰਦਿਆਂ ਨੂੰ, ਕਿਸੇ ਨੂੰ ਵੀ ਛਾਤੀ ਦੇ ਸਾਹ ਦੇ ਰੋਗ ਲੱਗਣਗੇ, ਚਮੜੀ ਰੋਗ ਲੱਗਣਗੇ ਜੀ। ਇਹਦਾ ਕਾਰਨ ਹੋਏਗਾ ਜਿਹੜਾ ਡੰਗਰਾਂ ਨੂੰ ਆਪਾਂ ਅਚਾਰ ਪਾਉਂਦੇ ਹਾਂ।
ਕਿਉਂਕਿ ਖਾਣ ਪੀਣ ਆਪਣਾ ਨਹੀਂ ਸਹੀ ਰਿਹਾ। ਉਹ ਖਾਣ ਪੀਣ ਦੇ ਆਪਾਂ ਬਾਹਰ ਬੱਚੇ ਨੂੰ ਭੇਜਦੇ ਨਹੀਂ ਕਿ ਨਸ਼ੇ ਦੇ ਡਰ ਕਰਕੇ, ਘਰ ਦੇ ਵਿੱਚ ਰਹਿਣ ਕਰਕੇ ਉਸ ਬੱਚੇ ਦੇ ਜਿਹੜੇ ਹਾਵ ਭਾਵ ਹੈ ਉਹ ਚੇਂਜ ਹੋ ਰਹੇ ਹੈ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈਗੀ ਹੈ ਕਿ ਲੁਧਿਆਣੇ ਤੋਂ ਇੱਕ ਲੜਕਾ ਆਇਆ। ਕੋਸ਼ਿਸ਼ ਕਰਾਂਗੇ ਕਿ ਕਦੇ ਉਹ ਮੰਨਿਆ ਤਾਂ ਮੀਡੀਆ ਸਾਹਮਣੇ ਲੈ ਕੇ ਆਵਾਂਗੇ, ਤੇ ਕਿਉਂਕਿ ਉਹ ਬਹੁਤ ਜਿਹੜੀ ਲੜਕੇ ਨੇ ਗੱਲ ਦੱਸੀ ਹੈ ਉਹ ਲੋਕਾਂ ਤੱਕ ਪਹੁੰਚਾਉਣ ਵਾਲੀ ਗੱਲ ਹੈਗੀ ਹੈ। ਤੇ ਮੈਂ ਕਹਿੰਦਾ ਉੱਥੇ ਰੋਜ਼ ਚਿਕਨ ਖਾਣਾ ਉਹਨਾਂ ਦਾ ਬਣਿਆ ਹੋਇਆ, ਤੇ ਹੁਣ ਕਹਿੰਦੇ ਮੇਰੇ ਇਹ ਹਾਲਾਤ ਹੈ ਕਿ ਮੇਰਾ ਦਿਲ ਕਰਦਾ, ਮੈਂ ਹੁਣ ਤੁਹਾਨੂੰ ਉਹ ਸ਼ਬਦ ਇੱਥੇ ਦੱਸ ਵੀ ਨਹੀਂ ਸਕਦਾ ਜਿੱਦਾਂ ਉਸਨੇ ਆਪਣੇ ਮੂੰਹ ਚੋਂ ਡਾਇਰੈਕਟਲੀ ਮੇਰੇ ਕੋਲ ਆ ਕੇ ਕੱਢੇ ਸੀਗੇ। ਕਹਿੰਦਾ ਮੇਰਾ ਦਿਲ ਕਰਦਾ ਮੈਂ ਕਿਸੇ ਲੜਕੇ ਕੋਲ ਚਲੇ ਜਾਵਾਂ। ਇੱਕ ਲੜਕਾ ਕਹਿ ਰਿਹਾ ਗੱਲ ਇਹ। ਸੋ ਇਹ ਖਾਣ ਪੀਣ ਨੇ ਇੰਨਾ ਜ਼ਿਆਦਾ ਆਪਣਾ ਨੁਕਸਾਨ ਕਰਤਾ ਕਿ ਜਦੋਂ ਤੁਸੀਂ ਬਾਹਰੋਂ ਰੂਟੀਨ ਦੇ ਵਿੱਚ ਕੋਈ ਚੀਜ਼ ਕੈਮੀਕਲ ਲੈ ਰਹੇ ਹੋ, ਉਹ ਤੁਹਾਡੇ 'ਤੇ ਕਿੱਦਾਂ ਅਸਰ ਕਰੇਗਾ ਤੁਹਾਨੂੰ ਪਤਾ ਹੀ ਨਹੀਂ ਚੱਲਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਇਹ ਇਸ ਵਕਤ ਪੰਜਾਬ ਦਾ ਬੜਾ ਗੰਭੀਰ ਵਿਸ਼ਾ ਬਣਿਆ ਹੋਇਆ। ਗੇਜ਼ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਰਹੀ ਹੈ ਪੰਜਾਬ ਦੇ ਵਿੱਚ। ਜੇ ਮੈਂ ਗੱਲ ਕਰਦਾ ਹਾਂ, ਇੱਕ LGBT ਨਾਮ ਤੋਂ ਸੰਸਥਾ ਵੀ ਆ, ਉਹਨੂੰ ਪਤਾ ਨਹੀਂ ਕਿ ਕੋਈ ਬਹੁਤ ਤਰ੍ਹਾਂ ਦੇ ਨਾਮ ਦਿੱਤੇ ਜਾਂਦੇ ਨੇ। ਕਹਿੰਦੇ ਹੁਣ ਗੇਜ਼ ਦੀ ਤਾਦਾਦ ਦੇ ਵਿੱਚ ਇੱਕ ਇੱਦਾਂ ਦਾ ਰੂਪ ਵੀ ਧਾਰਨ ਕਰ ਲਿਆ ਕਿ ਉਹ ਬਾਬੇ ਵੀ ਬਣਦੇ ਜਾ ਰਹੇ ਨੇ। ਆਪਾਂ ਇੰਸਟਾਗ੍ਰਾਮ ਦੇ ਉੱਤੇ ਬਹੁਤ ਵੀਡੀਓਜ਼ ਦੇਖਦੇ ਹਾਂ, ਬੇਸ਼ੱਕ ਆਪਾਂ ਉਸ ਸਮੇਂ ਮਜ਼ਾਕ ਦਾ ਪਾਤਰ ਬਣਾ ਦਿੰਦੇ ਹਾਂ, ਹੱਸ ਲੈਂਦੇ ਹਾਂ ਉਸ ਵੀਡੀਓ ਨੂੰ ਦੇਖ ਕੇ, ਪਰ ਇਹ ਭੁੱਲ ਜਾਂਦੇ ਹਾਂ ਕਿ ਜੇ ਇਹ ਚੀਜ਼ ਸਾਡੇ ਘਰੇ ਹੋਊਗੀ, ਸਾਡੀ ਰਿਸ਼ਤੇਦਾਰੀ ਦੇ ਵਿੱਚ ਹੋਊਗੀ, ਸਾਡੇ ਮੁਹੱਲੇ ਦੇ ਵਿੱਚ, ਸਾਡੇ ਚਾਹਣ ਵਾਲੇ ਨਾਲ ਹੋਊਗੀ, ਤਾਂ ਸਾਡਾ ਰਿਐਕਸ਼ਨ ਹੱਸਣੇ ਵਾਲਾ ਹੀ ਹੋਊਗਾ। ਇੱਕ ਬਹੁਤ ਵੱਡਾ ਸਵਾਲ ਹੈ ਇਹ। ਇਹ ਲੋਕ ਨਾ ਸੋਚਦੇ ਨੇ ਕਿ ਸ਼ਾਇਦ ਇਹ ਪਰਮਾਤਮਾ ਦੀ ਮਰਜ਼ੀ ਹੈ, ਸ਼ਾਇਦ ਉਸਨੇ ਧੁਰ ਤੋਂ ਹੀ ਲਿਖ ਕੇ ਭੇਜਿਆ ਸੀ ਕਿ ਇਸਨੇ ਇਹ ਜੀਵਨ ਇੱਦਾਂ ਬਤੀਤ ਜਿਹੜਾ ਕਰਨਾ ਆ। ਮਰਦ ਦੀ ਤਰ੍ਹਾਂ ਦਿਖਣੇ ਵਾਲਾ ਬੰਦਾ ਜਦੋਂ ਜਨਾਨੀ ਦੀਆਂ ਹਰਕਤਾਂ ਕਰਨ ਲੱਗ ਜਾਵੇ, ਪਹਿਲਾਂ ਆਪਾਂ ਹੱਸਦੇ ਹਾਂ, ਫਿਰ ਸੋਚਦੇ ਹਾਂ, ਫਿਰ ਵਿਚਾਰਦੇ ਹਾਂ। ਮੈਨੂੰ ਲੱਗਦਾ ਸੋਚਣ ਵਿਚਾਰਨ ਵਾਲੀ ਗੱਲ ਮੈਂ ਸ਼ਾਇਦ ਜ਼ਿਆਦਾ ਵੱਡੀ ਕਹਿ ਗਿਆ, ਪਰ ਲੋਕ ਜ਼ਿਆਦਾਤਰ ਹੱਸਦੇ ਹੀ ਨੇ, ਨਹੀਂ ਸਮਾਜ ਦੇ ਵਿੱਚ ਅਪਣਾਇਆ ਜਾਂਦਾ ਹੈ ਉਸ ਨੂੰ। ਕਿਉਂ, ਕੀ ਗੱਲ ਕਾਰਨ ਲੱਗਦੇ ਨੇ ਕਿ ਇਹ ਅਸਲ ਦੇ ਵਿੱਚ ਧੁਰ ਤੋਂ ਹੀ ਲਿਖ ਕੇ ਆਉਂਦਾ ਜਾਂ ਇੱਕ ਬਿਮਾਰੀ ਹੈ? ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ ਅੱਜ, ਜਾਣਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੰਨੇ ਵਿਦਵਾਨ ਨਹੀਂ ਆ, ਪਰ ਜਿੰਨੀ ਕੁ ਸੁਮੱਤ ਬਖਸ਼ੀ ਆ ਉਸ ਪਰਮਾਤਮਾ ਨੇ, ਜ਼ਰੂਰ ਤੁਹਾਡੇ ਸਾਹਮਣੇ ਸਮਕਸ਼ ਕਰਾਂਗੇ। ਸਾਡੇ ਨਾਲ ਅੱਜ ਵੈਦ ਧਰਮਿੰਦਰ ਸਿੰਘ ਜੀ ਹੋਣਗੇ, ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ
ਸਰ, ਜਿਸ ਵਿਸ਼ੇ ਦੇ ਉੱਤੇ ਇਸ ਵਕਤ ਮੈਂ ਗੱਲ ਕਰਨ ਜਾ ਰਿਹਾ ਹਾਂ, ਇਹ ਪੰਜਾਬ ਦੇ ਵਿੱਚ ਵਿਸ਼ਾ ਐਡਾ ਵੱਡਾ ਆ, ਸ਼ਾਇਦ ਲੋਕ ਨਹੀਂ ਗੱਲ ਕਰਨ ਚਾਹਣਗੇ ਕਿ ਹਾਂ ਇਸ ਵਿਸ਼ੇ ਦੇ ਉੱਤੇ ਵੀ ਗੱਲ ਕੀਤੀ ਜਾਵੇ, ਪਰ ਮੈਂ ਚਾਹੂੰਗਾ ਕਿ ਆਪਾਂ ਤੁਹਾਡੀ ਸੂਝ-ਬੂਝ ਨਾਲ ਇਸ ਵਿਸ਼ੇ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਚਾਨਣਾ ਪਾਈਏ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਕਿ ਇਹ ਕਿਉਂ ਹੁੰਦਾ ਜਾ ਰਿਹਾ। ਸਰ, ਗੇਜ਼ ਦੀ ਗਿਣਤੀ ਜਿਹੜੀ ਵੱਧ ਰਹੀ ਹੈ, ਅਸੀਂ ਕਿਸੇ ਦਾ ਵਿਦਰੋਹ ਨਹੀਂ ਕਰ ਰਹੇ, ਪਰ ਅਸੀਂ ਕਾਰਨ ਜਾਣਨਾ ਜ਼ਰੂਰ ਚਾਹੁੰਦੇ ਹਾਂ ਕਿ ਇਹ ਕਿਉਂ ਹੋ ਰਿਹਾ ਹੈ।
ਹਾਂਜੀ, ਕਾਰਨ ਇਸ ਦੇ ਪਿੱਛੇ ਬਹੁਤ ਸਾਰੇ ਹੈ ਜੀ।
ਇੱਕ ਤਾਂ ਆਪਣੇ 'ਚ ਆਦਤ ਹੁੰਦੀ ਹੈ ਕਿ ਅਕਸਰ ਪਿੰਡਾਂ 'ਚ ਜਦੋਂ ਕਿਸੇ ਦੇ ਇੱਕ ਬੇਟੀ ਹੁੰਦੀ ਹੈ ਤਾਂ ਆਪਾਂ ਨੂੰ ਆਦਤ ਹੁੰਦੀ ਕਿ ਆਪਾਂ ਉਸ ਬੇਟੀ ਨੂੰ ਕਹਿਣ ਲੱਗ ਜਾਂਦੇ ਹਾਂ ਕਿ ਤੂੰ ਤਾਂ ਮੇਰਾ ਪੁੱਤ ਹੈ। ਉਸ ਬੇਟੀ ਨੂੰ ਹੌਲੀ ਹੌਲੀ ਪੁੱਤਾਂ ਵਾਂਗ ਟਰੀਟ ਕਰਨ ਲੱਗ ਜਾਂਦੇ ਹਾਂ। ਸਾਡੇ ਇੱਥੇ ਸਰਹੰਦ ਦੇ ਨੇੜੇ ਇੱਕ ਪਿੰਡ ਹੈ ਜੀ, ਉਸ ਪਿੰਡ 'ਚ ਕੁੜੀ ਇਕੱਲੀ ਸੀਗੀ ਉਹਨਾਂ ਦੀ ਮਾਪਿਆਂ ਦੀ, ਤਾਂ ਉਹਨਾਂ ਨੇ ਹੌਲੀ ਹੌਲੀ ਬੇਟੀ ਨੂੰ ਜਦੋਂ 7-8 ਸਾਲ ਦੀ ਹੋਈ ਉਦੋਂ ਤੱਕ ਮੇਰੀ ਗੱਲ ਉਹਨਾਂ ਦੀ ਫੈਮਿਲੀ ਨਾਲ ਜਦੋਂ ਹੋਈ, ਮੇਰੇ ਕੋਲ ਆਏ ਸੀ ਉਹ, ਤਾਂ ਉਹ ਕਹਿੰਦੇ ਵੀ ਅਸੀਂ ਪਹਿਲਾਂ ਬੇਟੀ, ਮੈਂ ਸਾਰੀ ਉਹਨਾਂ ਦੀ ਹਿਸਟਰੀ ਪੁੱਛੀ ਤਾਂ ਉਹ ਕਹਿੰਦੇ ਪਹਿਲਾਂ ਬੇਟੀ ਬਿਲਕੁਲ ਠੀਕ ਸੀਗੀ ਇਹ 7-8 ਸਾਲ ਤੱਕ। ਉਸ ਤੋਂ ਬਾਅਦ ਕਹਿੰਦੇ ਜਦੋਂ ਅਸੀਂ ਦੇਖਿਆ ਵੀ ਸਾਡੇ ਅੱਗੇ ਬੱਚਾ ਨਹੀਂ ਹੈਗਾ ਤਾਂ ਇਹਦੇ ਫਾਦਰ ਸਾਹਿਬ ਕਹਿੰਦੇ ਇਹਨੂੰ ਲੜਕਿਆਂ ਵਾਂਗ ਟਰੀਟ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਵੀ ਤੂੰ ਮੇਰਾ ਪੁੱਤ ਹੈ, ਤੂੰ ਹੀ ਸਾਡੇ ਵਾਸਤੇ ਸਾਰਾ ਕੁਝ ਕਰਨਾ ਅੱਗੇ ਜਾ ਕੇ। ਹੌਲੀ ਹੌਲੀ ਉਹ ਬੇਟੀ ਦੇ ਦਿਮਾਗ ਦੇ ਵਿੱਚ ਇਹ ਚੀਜ਼ ਘਰ ਕਰ ਗਈ ਕਿ ਮੈਂ ਤਾਂ ਵਾਕਈ ਲੜਕਾ ਹਾਂ। ਅਤੇ ਉਹ ਅੱਜ ਦੇ ਟਾਈਮ ਉਹ ਲੜਕੀ ਕੰਬਾਈਨ, ਮੋਟਰਸਾਈਕਲ ਸਭ ਕੁਝ ਚਲਾਉਂਦੀ ਹੈ। ਪਰ ਹੁਣ ਜਦੋਂ ਵਿਆਹ ਕਰਨ ਦੀ ਗੱਲ ਆਈ, ਜਿਸ ਕਰਕੇ ਉਹ ਮੇਰੇ ਕੋਲ ਆਏ ਸੀ, ਤਾਂ ਉਸ ਕੁੜੀ ਨੇ ਕਿਹਾ ਕਿ ਮੈਂ ਤਾਂ ਇੱਕ ਕੁੜੀ ਨਾਲ ਵਿਆਹ ਕਰਾਉਣਾ ਹੈ, ਮੈਂ ਲੜਕੇ ਨਾਲ ਵਿਆਹ ਨਹੀਂ ਕਰਾਉਣਾ। ਬਿਲਕੁਲ ਇਹ ਸਾਡੇ
ਨਹੀਂ, ਉਹਨੂੰ ਟਰੀਟ ਕੀਤਾ ਕਿ ਤੂੰ ਮੁੰਡਾ ਆ, ਤੇ ਉਸ ਨੂੰ ਅੰਦਰ ਇਹ ਫੀਲਿੰਗ ਜਾਗ ਗਈ ਜਾਂ ਉਹਦੇ ਮਨ ਦੇ ਵਿੱਚ ਇਹ ਘਰ ਗੱਲ ਕਰ ਗਈ ਕਿ ਮੈਂ ਤਾਂ ਯਾਰ ਇੱਕ ਮੁੰਡਾ ਆ, ਮੈਂ ਮੁੰਡੇ ਵਾਂਗ ਗੱਲ ਕਰਦਾ, ਮੈਂ ਕੰਬਾਈਨ ਚਲਾਉਂਦਾ ਜਾਂ ਮੈਂ ਹੋਰ ਬਾਜ਼ਾਰ ਦੇ ਕਾਰੋਬਾਰ ਜਾਂ ਕੁਝ ਵੀ, ਹਨਾ।
ਹਾਂਜੀ ਹਾਂਜੀ, ਫੀਲਿੰਗ ਜਾਗ ਮੁੰਡਾ ਹੈ, ਬਿਲਕੁਲ, ਹਾਂਜੀ,
ਤੇ ਉਸ ਨੇ ਕਹਿਤਾ ਅੰਤ ਦੇ ਵਿੱਚ ਕਿ ਮੈਂ ਕੁੜੀ ਨਾਲ ਵਿਆਹ ਕਰਨਾ।
ਬਿਲਕੁਲ। ਤੇ ਇਹ ਬਿਲਕੁਲ ਸੱਚੀ ਘਟਨਾ ਹੈ। ਸਾਡੇ ਸ਼ਹਿਰ ਦੇ ਇਸ ਸਰਹੰਦ ਦੇ ਨੇੜੇ ਇੱਕ ਪਿੰਡ ਹੈ, ਚਲੋ ਆਪਾਂ ਨੇ ਨਾਮ ਕਾਹਨੂੰ ਲੈਣਾ ਹੈ ਨਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਫੈਮਿਲੀ ਟੈਨਸ਼ਨ ਦੇ ਵਿੱਚ ਆਈ, ਉਸ ਕੁੜੀ ਤੱਕ ਪਹੁੰਚ ਕੀਤੀ ਜਿਸ ਦੇ ਨਾਲ ਉਹ ਗੱਲਬਾਤ ਕਰਦੀ ਸੀ।
ਕੁੜੀ ਦੀ ਉਮਰ ਕੀ ਸੀ?
ਤਕਰੀਬਨ 21-22 ਸਾਲ।
21-22 ਸਾਲ।
ਹਾਂਜੀ। ਤੇ ਉਹਨਾਂ ਨੇ ਮਾਪਿਆਂ ਨੇ ਉਸ ਕੁੜੀ ਤੱਕ ਵੀ ਪਹੁੰਚ ਕੀਤੀ ਜਿਹੜੀ ਉਹ ਕੁੜੀ ਨੂੰ ਚਾਹੁੰਦੇ ਸੀ, ਉਹ ਕੁੜੀ ਚਾਹੁੰਦੀ ਸੀ ਕਿ ਮੈਂ ਇਹਦੇ ਨਾਲ ਰਹਿਣਾ, ਇਹਦੇ ਨਾਲ ਵਿਆਹ ਕਰਾਉਣਾ ਹੈ। ਕੁੜੀ ਅਕਸਰ ਉਹਨਾਂ ਦੇ ਘਰੇ ਆਉਂਦੀ ਜਾਂਦੀ ਸੀਗੀ।
ਹੂੰ।
ਫੈਮਿਲੀ ਨੂੰ ਤਾਂ ਇਹ ਸੀਗਾ ਕਿ ਦੋ ਕੁੜੀਆਂ ਆਪਸ 'ਚ ਰਹਿੰਦੀਆਂ ਇਹ, ਵੀ ਕਿਹੜਾ ਕਿਹੜਾ ਕੋਈ ਸੋਚਦਾ ਇੱਦਾਂ ਦਾ ਵੀ ਸਾਡੀ ਬੇਟੀ ਇੱਦਾਂ ਕੁਛ ਕਰ ਲੇਗੀ।
ਹੂੰ।
ਸੋ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਜਿੱਦਾਂ ਜਿੱਦਾਂ ਉਹਨਾਂ ਨੂੰ ਸਮਝਾਇਆ ਕਿ ਇਸ ਦੀ ਕੋਈ ਮੈਡੀਸਨ ਤਾਂ ਕੋਈ ਨਹੀਂ ਹੈਗੀ, ਬਟ ਤੁਸੀਂ ਇਸ ਨੂੰ ਬੇਟੀ ਨੂੰ ਇਹ ਸਮਝਾਉਣਾ ਸ਼ੁਰੂ ਕਰੋ। ਅਤੇ ਅਕਸਰ ਆਪਾਂ ਜਦੋਂ ਕਦੇ ਆਪਣੇ ਨਾ ਸਮਾਜ ਦੇ ਵਿੱਚ ਕਿ ਤੁਸੀਂ ਨੋਟ ਕਰਕੇ ਦੇਖਿਓ, ਕੋਈ ਜਦੋਂ ਕਿਸੇ ਦੇ ਇਕੱਲਾ ਇੱਕ ਮੁੰਡਾ ਹੁੰਦਾ ਹੈ, ਆਪਾਂ ਮੁੰਡੇ ਨੂੰ ਇਹ ਨਹੀਂ ਕਹਿੰਦੇ ਕਿ ਤੂੰ ਤਾਂ ਮੇਰੀ ਧੀ ਹੈ, ਉਸ ਨੂੰ ਹਮੇਸ਼ਾ ਮੁੰਡਿਆਂ ਵਾਂਗ ਟਰੀਟ ਕੀਤਾ ਜਾਂਦਾ। ਬਟ ਕੁੜੀ ਨੂੰ ਹੌਲੀ ਹੌਲੀ ਕਰਕੇ ਕਿ ਤੂੰ ਮੇਰਾ ਪੁੱਤ ਹੈ, ਤੂੰ ਹੀ ਸਾਡਾ ਅੱਗੇ ਵੰਸ਼ ਚਲਾਉਣਾ, ਇੱਦਾਂ ਇੱਦਾਂ, ਹੈ ਨਾ। ਇਹ ਸਮਾਜ 'ਚ ਅਕਸਰ ਗੱਲਾਂ ਹੁੰਦੀਆਂ ਜੀ। ਪਰ ਮੈਂ ਅਕਸਰ ਕਹਿੰਦਾ ਹੁੰਦਾ ਕਿ ਕੁੜੀ ਨੂੰ ਕੁੜੀ ਰਹਿਣ ਦਿਓ।
ਕੁੜੀਆਂ ਨੂੰ ਤੁਸੀਂ ਕਿਉਂ ਮਜਬੂਰ ਕਰਦੇ ਹੋ ਕਿ ਤੂੰ ਮੇਰਾ ਪੁੱਤ ਹੈ? ਜਿੱਦਾਂ ਪਰਮਾਤਮਾ ਨੇ ਤੁਹਾਨੂੰ ਅਗਰ ਧੀ ਦਿੱਤੀ ਹੈ, ਪੁੱਤ ਦਿੱਤਾ ਹੈ, ਤਾਂ ਤੁਸੀਂ ਉਸ ਨੂੰ ਉੱਦਾਂ ਟਰੀਟ ਕਰੋ ਕਿ ਜਿੱਦਾਂ ਦੀ ਉਹ ਹੈਗੀ ਹੈ। ਪਰ ਜਦੋਂ ਆਪਾਂ ਉਸ ਨੂੰ ਬਿਨਾਂ ਮਤਲਬ ਤੋਂ ਇਹ ਚੀਜ਼ਾਂ ਦੇ ਪਿੱਛੇ ਪੈ ਜਾਂਦੇ ਕਿ ਨਹੀਂ, ਮੈਂ ਤਾਂ ਤੈਨੂੰ ਮੁੰਡਾ ਹੀ ਬਣਾ ਕੇ ਛੱਡਣਾ ਹੈ, ਕਿਤੇ ਨਾ ਕਿਤੇ ਉਹ ਤੁਹਾਡੇ ਹਾਰਮੋਨਸ ਜਿਹੜੇ ਹੈਗੇ ਆ ਉਹ ਹੌਲੀ ਹੌਲੀ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਦੀ ਮੈਂ ਤੁਹਾਨੂੰ ਕਹਿਣ ਦੇ ਨਾਲ ਤੁਹਾਨੂੰ ਮੈਂ ਇਸ ਦੇ ਨਾਲ ਇੱਕ ਉਦਾਹਰਨ ਦਿੰਦਾ ਜੀ।
ਸਿਰਫ ਇੱਕ ਕਹਿਣ ਦੇ ਨਾਲ,
ਅਮਰੀਕਾ ਦੇ ਵਿੱਚ ਕਾਫੀ ਸਮਾਂ ਪਹਿਲਾਂ, ਉਹ ਤੁਹਾਨੂੰ ਵੀਡੀਓ ਨਾ ਅੱਜ ਦੇ ਟਾਈਮ 'ਚ YouTube 'ਤੇ ਮਿਲ ਜੇਗੀ, ਇੱਕ ਅਧਿਐਨ ਹੋਇਆ ਸੀ ਕਿ ਇੱਕ ਕਿਸੇ ਕੈਦੀ ਨੂੰ ਸਜ਼ਾ ਦੇਣੀ ਸੀ ਅਤੇ ਸਜ਼ਾ ਦੇਣ ਦੇ ਤਾਂ ਉਹਨਾਂ ਨੇ ਜਿਹੜੇ ਵਿਗਿਆਨੀ ਸੀਗੇ ਉਹਨਾਂ ਨੇ ਦੇਖਿਆ ਕਿ ਆਪਣਾ ਜਿਹੜਾ ਦਿਮਾਗ ਹੈ ਇਹ ਕਿੱਦਾਂ ਕੈਮੀਕਲ ਰਿਐਕਸ਼ਨ ਕਰਦਾ ਹੈ। ਤਾਂ ਉਹਨਾਂ ਨੇ ਆਪਣਾ ਮਨਜ਼ੂਰੀ ਲਿੱਤੀ ਕਿ ਅਸੀਂ ਇਸ ਨੂੰ ਇਸ ਦੇ ਉੱਤੇ ਕੈਦੀ ਦੇ ਉੱਤੇ ਅਧਿਐਨ ਕਰਨਾ, ਵੀ ਇਸ ਨੂੰ ਫਾਂਸੀ ਤਾਂ ਹੋ ਹੀ ਜਾਣੀ ਹੈ। ਤਾਂ ਉਹਨਾਂ ਨੇ ਬਿਲਕੁਲ ਜਿੱਦਾਂ ਇੱਕ ਸੱਪ ਦੇ ਦੰਦ ਹੁੰਦੇ ਆ ਉੱਦਾਂ ਦੀਆਂ ਦੋ ਤਾਰਾਂ ਲਈਆਂ ਅਤੇ ਸ਼ਾਇਦ ਹੋ ਸਕਦਾ ਮੇਰੀ ਗੱਲ ਕਹਿਣ ਤੋਂ ਬਾਅਦ ਤੁਸੀਂ ਵੀ ਕਿਤੇ ਨਾ ਕਿਤੇ ਇਹ ਗੱਲ ਸੁਣੀ ਹੋਵੇ, ਪਰ ਇਹਨੂੰ ਤੁਸੀਂ ਲਾਈਵ ਦੇਖ ਵੀ ਸਕਦੇ ਹੋ, ਅੱਜ ਦੇ ਟਾਈਮ ਵੀ ਇਹ YouTube 'ਤੇ ਵੀਡੀਓ ਪਈ ਹੈ। ਸੋ ਉਹਨਾਂ ਨੇ ਉਸ ਬੰਦੇ ਦੇ ਨੂੰ ਕਿਹਾ ਕਿ ਅਸੀਂ ਤੈਨੂੰ ਸੱਪ ਤੋਂ ਡੰਗ ਬਣਾਉਣਾ ਹੈ। ਤਾਂ ਉਹਨੂੰ ਸੱਪ ਦਿਖਾਇਆ ਗਿਆ, ਉਸ ਤੋਂ ਬਾਅਦ ਉਹਦਾ ਹੈੱਡ ਕਵਰ ਕਰਤਾ ਅਤੇ ਬੰਦੇ ਨੂੰ ਬੰਨ੍ਹਤਾ ਕੁਰਸੀ ਨਾਲ। ਉਹਦੇ ਜਿਹੜੇ ਜਿਵੇਂ ਉਹ ਸੱਪ ਦੇ ਦੰਦ ਸੀਗੇ ਉੱਦਾਂ ਦੀਆਂ ਦੋ ਤਾਰਾਂ ਉਹਦੇ ਪੈਰ 'ਤੇ ਮਾਰੀਆਂ। ਮਾਰਨ ਤੋਂ ਬਾਅਦ ਉਸ ਬੰਦੇ ਦੀ ਡੈਥ ਹੋ ਗਈ। ਜਦੋਂ ਪੋਸਟਮਾਰਟਮ ਹੋਇਆ ਉਸ ਬੰਦੇ ਦਾ, ਉਸ ਤੋਂ ਬਾਅਦ ਜਿਹੜੀ ਚੀਜ਼ ਖਾਸ ਸੀਗੀ ਦੇਖਣ ਵਾਸਤੇ ਕਿ ਉਸਦੇ ਦਿਮਾਗ ਨੇ ਉੱਦਾਂ ਹੀ ਕੈਮੀਕਲ ਰਿਲੀਜ਼ ਕੀਤਾ ਜਿਹੜਾ ਕਿ ਸੱਪ ਦੇ ਡੰਗੇ ਤੋਂ ਹੁੰਦਾ ਹੈ। ਮਤਲਬ ਜਦੋਂ ਵੀ ਤੁਸੀਂ ਆਪਣੇ ਦਿਮਾਗ ਨਾਲ ਗਲਤ ਛੇੜਖਾਨੀ ਕਰੋਗੇ ਤਾਂ ਤੁਹਾਡਾ ਦਿਮਾਗ ਉੱਦਾਂ ਦੇ ਕੈਮੀਕਲ ਰਿਲੀਜ਼ ਕਰਨੇ ਸ਼ੁਰੂ ਕਰ ਦਿੰਦਾ ਹੈ। ਜਦੋਂ ਤੁਸੀਂ ਵਾਰ-ਵਾਰ ਇੱਕ ਨੂੰ ਕਿਸੇ ਨੂੰ ਕਹੀ ਜਾਓਗੇ ਕਿ ਨਹੀਂ ਤੂੰ ਇਹ ਨਹੀਂ ਇਹ ਚੀਜ਼ ਹੈ, ਆਪਾਂ ਕਿਸੇ ਬੱਚੇ ਨੂੰ ਕਹਿਣ ਲੱਗ ਜਾ ਯਾਰ ਤੂੰ ਤਾਂ ਪਾਗਲ ਹੈ, ਉਸਨੇ ਤਰੱਕੀ ਨਹੀਂ ਕਰਨੀ। ਗੁਰਬਾਣੀ ਕਹਿੰਦੀ ਹੈ ਬਹੁਤਾ ਕਹੀਏ ਬਹੁਤਾ ਹੋਏ। ਤੁਸੀਂ ਕਿਸੇ ਵੀ ਚੀਜ਼ ਨੂੰ ਵੱਧ ਕਹੋਗੇ ਨਾ ਕਿ ਮੇਰੇ ਕੋਲ ਹੈ ਨਹੀਂ, ਹੈ ਨਹੀਂ, ਹੈ ਨਹੀਂ, ਉਹ ਹੈ ਨਹੀਂ, ਉਹ ਪੱਲੇ ਰਹਿ ਜਾਂਦਾ। ਇਸੇ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਕਦੇ ਵੀ ਕਹਿੰਦੇ ਇਹ ਨਾ ਸੋਚੋ ਵੀ ਮੇਰੇ ਕੋਲ ਕੁਛ ਨਹੀਂ ਹੈਗਾ।
ਸਰ ਹੁਣ ਇਹ ਗੱਲ ਹੋ ਗਈ ਕਿ ਕਹਿਣਾ, ਲੋਕਾਂ ਨੂੰ ਲੱਗੂਗਾ ਯਾਰ ਕਹਿਣ ਦੇ ਨਾਲ ਕੀ ਹੁੰਦਾ ਹੈ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ।
ਹਾਂਜੀ,
ਹੁਣ ਸਿਰਫ ਇੱਕ ਕਹਿਣ ਦੇ ਨਾਲ ਇੱਕ ਕੁੜੀ ਦੂਜੀ ਕੁੜੀ ਨੂੰ ਲਾਈਕ ਕਰਨ ਲੱਗ ਜੂਗੀ?
ਹਾਂਜੀ। ਨਹੀਂ, ਇਹ ਤਾਂ ਦੇਖੋ ਹੈਗਾ
ਇਦਾਂ ਤਾਂ ਪੋਸੀਬਲ ਤਾਂ ਲੱਗਦਾ ਨਹੀਂ ਹੈਗਾ।
ਨਹੀਂ, ਆਪਾਂ ਜਿਹੜੀ ਗੱਲ ਕਰਦੇ ਨਾ, ਆਪਾਂ ਅੱਗੇ ਇਸ ਗੱਲ ਨੂੰ ਅੱਗੇ ਤੋਰਦੇ ਹਾਂ। ਇਹ ਤਾਂ ਹੈਗਾ ਇੱਕ ਕਹਿਣ ਦਾ ਵੀ ਦਿਮਾਗ ਦੇ ਤੁਸੀਂ ਪ੍ਰੈਸ਼ਰ ਪਾ ਕੇ ਕਿਸੇ ਨੂੰ ਬਦਲ ਸਕਦੇ ਹੋ, ਪਰ ਇਸ ਦੇ ਨਾਲ ਅਗਰ ਕੈਮੀਕਲ ਰਿਐਕਸ਼ਨ ਦੀ ਆਪਾਂ ਗੱਲ ਕਰਦੇ ਹਾਂ ਕਿ ਇਸ ਤੋਂ ਅੱਗੇ ਵਾਲਾ ਸਟੈਪ ਕੀ ਹੈ ਕਿ ਇਦਾਂ ਤਾਂ ਬਹੁਤ ਸਾਰੀਆਂ ਕੁੜੀਆਂ ਉਹ ਕੋਈ ਕਹਿਣਗੀਆਂ ਇੱਥੇ ਹੋ ਸਕਦਾ ਵੀਡੀਓ ਥੱਲੇ ਕਿ ਸਾਨੂੰ ਤਾਂ ਇਦਾਂ ਕਦੇ ਨਹੀਂ ਹੋਇਆ,
ਹਾਂ ਕਿ ਸਾਨੂੰ ਤਾਂ ਇਦਾਂ ਨਹੀਂ, ਅਸੀਂ ਜ਼ਿੰਮੇਵਾਰੀ ਸਮਝ ਕੇ ਕੀਤਾ ਕੰਮ ਆਪਣਾ।
ਉਸ ਤੋਂ ਬਾਅਦ ਸੈਕਿੰਡ ਆਪਸ਼ਨ ਆਉਂਦੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਅਕਸਰ ਲੋਕੀ ਨਾ ਪਸ਼ੂਆਂ ਦੇ ਇੰਜੈਕਸ਼ਨ ਲਗਾਉਂਦੇ ਆ ਦੁੱਧ ਉਤਾਰਨ ਵਾਸਤੇ। ਮੈਂ ਬਹੁਤ ਜਗ੍ਹਾ ਪਹਿਲਾਂ ਵੀ ਗੱਲ ਕੀਤੀ ਹੈ, ਇਹ ਜਿਹੜਾ ਉਹ ਪਸ਼ੂ ਦੇ ਇੰਜੈਕਸ਼ਨ ਹੁੰਦਾ ਨਾ, ਤੁਸੀਂ ਕਿਤੇ ਉਸ ਨੂੰ ਪੜ੍ਹ ਕੇ ਦੇਖੋ ਉਸ ਦੇ ਬਾਰੇ, ਉਸ ਨੂੰ ਕਹਿੰਦੇ ਆ ਆਕਸੀਟੋਸਿਨ, ਅਤੇ ਉਹ ਹਾਰਮੋਨਲ ਇੰਜੈਕਸ਼ਨ ਹੁੰਦਾ ਜੀ।
ਅੱਜ ਦੇ ਟਾਈਮ 'ਚ ਥੋੜ੍ਹੇ ਦਿਨ ਪਹਿਲਾਂ ਮੈਂ ਪੜ੍ਹ ਰਿਹਾ ਸੀ ਕਿ ਬਹੁਤ ਸਾਰੇ ਜਿਹੜੇ ਮੀਟ ਸ਼ਾਪਸ ਹੈਗੇ ਆ, ਪੋਲਟਰੀ ਫਾਰਮ ਹੈਗੇ ਆ, ਉੱਥੇ ਵੀ ਇਹ ਇੰਜੈਕਸ਼ਨ ਲਗਾਇਆ ਜਾਂਦਾ। ਉਸ ਇੰਜੈਕਸ਼ਨ ਦੇ ਵਿੱਚ ਹਾਰਮੋਨਸ ਹੁੰਦੇ ਆ। ਜਦੋਂ ਤੁਸੀਂ ਇੱਕ ਹਾਰਮੋਨਸ ਬਿਨਾਂ ਮਤਲਬ ਤੋਂ ਰੋਜ਼ ਲੈ ਰਹੇ ਹੋ, ਚਾਹੇ ਥੋੜ੍ਹਾ ਹੀ ਲੈ ਰਹੇ ਹੋ, ਪਰ ਜਦੋਂ ਤੁਸੀਂ ਰੋਜ਼ ਲੈ ਰਹੇ ਹੋ, ਉਹ ਤੁਹਾਡੇ ਹਾਰਮੋਨਸ ਜਿਹੜੇ ਹੈਗੇ ਗੜਬੜੀ ਕਰੇਗਾ। ਉਸ ਤੋਂ ਬਾਅਦ ਤੁਹਾਡੇ ਜਿਹੜੇ ਹਾਵ ਭਾਵ ਹੈ ਉਹ ਬਿਲਕੁਲ ਤੁਹਾਡੇ ਇੱਦਾਂ ਹੋ ਜਾਣਗੇ ਜਿਵੇਂ ਕਿ ਇੱਕ ਫੀਮੇਲ ਦੇ ਹੁੰਦੇ ਆ। ਇਸੇ ਕਰਕੇ ਅੱਜ ਦੇ ਟਾਈਮ 'ਚ ਕੁੜੀਆਂ ਦੇ ਚਿਹਰੇ 'ਤੇ ਵਾਲ ਆ ਰਹੇ ਹੈ, ਮੁੰਡੇ ਜਿਹੜੇ ਹੈਗੇ ਉਹ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ ਹੈ।
ਤੁਸੀਂ ਕਹਿੰਦੇ ਹੋ ਕਿ ਦੁੱਧ ਇੱਕ ਸਭ ਤੋਂ ਵੱਡਾ ਕਾਰਨ ਮੰਨਿਆ ਜਾ ਸਕਦਾ ਇਸ ਮਾਮਲੇ 'ਚ?
ਦੁੱਧ ਲਾ ਲਓ, ਚਾਹ ਲਗਾ ਲਓ, ਜਿਹੜਾ ਤੁਸੀਂ ਜੰਕ ਫੂਡ, ਫਾਸਟ ਫੂਡ, ਹਾਂਜੀ, ਮਿਲਕ ਪ੍ਰੋਡਕਟ ਹੋ ਗਏ ਜਾਂ ਫਾਸਟ ਫੂਡ, ਆਪਾਂ ਬਾਹਰ ਦਾ ਖਾਣਾ ਖਾਂਦੇ ਹਾਂ, ਉਹ ਵੀ ਇਸ ਦੇ ਵਿੱਚ ਹੀ ਆ ਜਾਂਦਾ, ਕਿਉਂਕਿ ਕੁਛ ਕਹਿ ਹੀ ਨਹੀਂ ਸਕਦੇ, ਤੁਹਾਨੂੰ ਕੀ ਪਤਾ ਕਿਹੜਾ ਬੰਦਾ ਜਿਹੜਾ ਤੁਹਾਨੂੰ ਮਿਲਕ ਪ੍ਰੋਡਕਟ ਦੇ ਰਿਹਾ ਜਾਂ ਕੋਈ ਫਾਸਟ ਫੂਡ ਦੇ ਰਿਹਾ, ਉਸ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਪਾਈ ਹੋਈ।
ਜਿਹੜੀ ਮਿਲਕ ਪ੍ਰੋਡਕਟ ਆਪਾਂ ਕਹਿ
ਕਿਉਂਕਿ
ਸਰ, ਹੁਣ ਜਿਵੇਂ ਤੁਸੀਂ ਨਾ ਇੱਕ ਗੱਲ ਆਖੀ ਹੈ ਕਿ ਮਿਲਕ ਪ੍ਰੋਡਕਟ ਦੀ ਗੱਲ ਕੀਤੀ ਹੈ, ਮੈਂ ਨਾ ਹੁਣ ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ, ਜੇ ਮੈਂ ਮੁੰਡਿਆਂ ਦੀ ਗੱਲ ਕਰਾਂ, ਮੁੰਡਿਆਂ ਦੇ ਵਿੱਚ ਇਹ ਜਿਹੜੀ ਗਿਣਤੀ ਵਧੀ ਹੈ, ਲੋਕ ਮੁੰਡਿਆਂ ਨੂੰ ਲੱਗਣ ਲੱਗ ਗਿਆ ਕਿ ਅਸੀਂ ਸ਼ਾਇਦ ਕੁੜੀਆਂ ਦੇ ਵਾਂਗ ਜਾਣੀ ਰਹਿਣਾ ਆ, ਉੱਠਣਾ ਆ, ਬਹਿਣਾ ਆ, ਗੱਲ ਕਰਨੀ ਆ, ਉਸ ਹਿਸਾਬ ਦੇ ਨਾਲ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਪਰ ਸਰ, ਹੁਣ ਤੁਸੀਂ ਇੱਕ ਗੱਲ ਆਖੀ ਹੈ ਕਿ ਅਸੀਂ ਕੁੜੀਆਂ ਨੂੰ ਕਹਿ ਦਿੰਦੇ ਹਾਂ ਕਿ ਤੂੰ ਸਾਡਾ ਪੁੱਤ ਆ, ਪਰ ਅਸੀਂ ਆਪਣੇ ਮੁੰਡੇ ਨੂੰ ਇਹ ਗੱਲ ਨਹੀਂ ਕਹਿੰਦੇ ਕਿ ਤੂੰ ਸਾਡੀ ਧੀ ਹੈ।
ਬਿਲਕੁਲ, ਹਾਂਜੀ।
ਫਿਰ ਉਹ ਇੱਧਰ ਨੂੰ ਕਿਵੇਂ ਹੋ ਗਏ?
ਉਹਨਾਂ ਦਾ ਜਿਹੜਾ ਤੁਸੀਂ ਇੱਕ ਚੀਜ਼ ਨੋਟ ਕਰਕੇ ਦੇਖੋ, ਜਿਹੜੇ ਮੁੰਡੇ ਇਸ ਪਾਸੇ ਜਾ ਰਹੇ ਆ, ਮਤਲਬ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ ਆ, ਉਹ ਜ਼ਿਆਦਾਤਰ ਉਹ ਬੱਚੇ ਹੈਗੇ ਆ ਜਿਨ੍ਹਾਂ ਦੇ ਘਰ ਦਾ ਦੁੱਧ ਨਹੀਂ ਹੈਗਾ ਜਾਂ ਜਿਹੜੇ ਜ਼ਿਆਦਾ ਬਾਹਰ ਦਾ ਖਾਣਾ ਖਾਂਦੇ ਆ।
ਹੂੰ
ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈਗੀ ਹੈ ਕਿ ਲੁਧਿਆਣੇ ਤੋਂ ਇੱਕ ਲੜਕਾ ਆਇਆ। ਕੋਸ਼ਿਸ਼ ਕਰਾਂਗੇ ਕਿ ਕਦੇ ਉਹ ਮੰਨਿਆ ਤਾਂ ਮੀਡੀਆ ਸਾਹਮਣੇ ਲੈ ਕੇ ਆਵਾਂਗੇ, ਅਤੇ ਕਿਉਂਕਿ ਉਹ ਬਹੁਤ ਜਿਹੜੀ ਲੜਕੇ ਨੇ ਗੱਲ ਦੱਸੀ ਹੈ ਉਹ ਲੋਕਾਂ ਤੱਕ ਪਹੁੰਚਾਉਣ ਵਾਲੀ ਗੱਲ ਹੈਗੀ ਹੈ।
ਹੂੰ
ਉਹ ਕਹਿੰਦਾ ਮੈਂ ਨਾ ਜੀ ਕਿਸੇ ਹੋਰ ਸ਼ਹਿਰ ਦਾ ਹੈਗਾ ਅਤੇ ਮੈਂ ਲੁਧਿਆਣੇ ਜੋਬ ਕਰਦਾ ਸੀ। ਜਿੱਥੇ ਮੈਂ ਜੋਬ ਕਰਦਾ ਸੀ ਉਹਨਾਂ ਨੇ ਮੈਨੂੰ ਮਾਲਕਾਂ ਨੇ ਕਮਰਾ ਦੇ ਦਿੱਤਾ ਅਤੇ ਉੱਥੇ ਖਾਣਾ ਪੀਣਾ ਉਹਨਾਂ ਦਾ ਸੀਗਾ। ਮੈਨੂੰ ਆਦਤ ਸੀਗੀ ਕਹਿੰਦਾ ਚਿਕਨ ਖਾਣ ਦੀ, ਅਤੇ ਮੈਂ ਕਹਿੰਦਾ ਉੱਥੇ ਰੋਜ਼ ਚਿਕਨ ਖਾਣਾ ਉਹਨਾਂ ਦਾ ਬਣਿਆ ਹੋਇਆ।
ਹੂੰ
ਅਤੇ ਹੁਣ ਕਹਿੰਦੇ ਮੇਰੇ ਇਹ ਹਾਲਾਤ ਹੈ ਕਿ ਮੇਰਾ ਦਿਲ ਕਰਦਾ, ਮੈਂ ਹੁਣ ਤੁਹਾਨੂੰ ਉਹ ਸ਼ਬਦ ਇੱਥੇ ਦੱਸ ਵੀ ਨਹੀਂ ਸਕਦਾ ਜਿੱਦਾਂ ਉਸਨੇ ਆਪਣੇ ਮੂੰਹ 'ਚੋਂ ਡਾਇਰੈਕਟਲੀ ਮੇਰੇ ਕੋਲ ਆ ਕੇ ਕੱਢੇ ਸੀਗੇ। ਕਹਿੰਦਾ ਮੇਰਾ ਦਿਲ ਕਰਦਾ ਮੈਂ ਕਿਸੇ ਲੜਕੇ ਕੋਲ ਚਲੇ ਜਾਵਾਂ। ਇੱਕ ਲੜਕਾ ਕਹਿ ਰਿਹਾ ਗੱਲ ਇਹ। ਅਤੇ ਉਸ ਦੇ ਨਾਲ ਇੱਕ ਲੜਕਾ ਸੀਗਾ ਰਾਜਪੁਰੇ ਦਾ, ਉਹ ਕਹਿੰਦਾ ਵੀ ਉਸ ਬੰਦੇ ਬੱਚੇ ਨੂੰ ਉੱਥੇ ਰਹਿਣ ਕਰਕੇ ਉਸਦੇ ਬਾਡੀ ਦੇ ਉੱਤੇ ਜਿਵੇਂ ਖਾਰਸ਼ ਹੁੰਦੀ ਹੈ, ਇੱਦਾਂ ਜਿਵੇਂ ਕੀੜੀਆਂ ਲੜਦੀਆਂ ਹੁੰਦੀਆਂ, ਉਹ ਚੀਜ਼ ਹੋਣ ਲੱਗ ਗਈ। ਉਸ ਤੋਂ ਬਾਅਦ ਉਸਦੇ ਮਤਲਬ ਹਾਵ ਭਾਵ ਚੇਂਜ ਹੋਣ ਲੱਗ ਗਏ ਉਸ ਲੜਕੇ ਦੇ।
ਹੂੰ
ਤਾਂ ਉਹ ਤਾਂ ਥੋੜ੍ਹੇ ਦਿਨਾਂ ਬਾਅਦ ਛੱਡ ਕੇ ਘਰੇ ਆ ਗਿਆ। ਘਰੇ ਆ ਕੇ ਜੀ ਤਕਰੀਬਨ 15 ਕੁ ਦਿਨਾਂ ਬਾਅਦ ਉਹਦੀ ਜਿਹੜੀ ਬਰੈਸਟ ਛਾਤੀ ਸੀਗੀ ਲੜਕੇ ਦੀ, ਉਹ ਇਨਕਰੀਜ਼ ਹੋਣ ਲੱਗ ਗਈ।
ਹੂੰ
ਅਤੇ ਉਹਨਾਂ ਨੇ ਫਿਰ ਕੀ ਕੀਤਾ ਜੀ, ਫਾਦਰ ਨੇ ਉਸਦੇ ਨੇ ਉਸ ਲੜਕੇ ਦਾ ਆਪਰੇਸ਼ਨ ਕਰਵਾਇਆ। ਅਤੇ ਤੁਸੀਂ ਹੈਰਾਨ ਰਹਿ ਜਾਓਗੇ, ਬਰੈਸਟ ਜਿਹੜੀ ਹੈਗੀ ਉਹਨੂੰ ਲੜਕੇ ਦੀ ਇੱਕ ਸਾਈਡ ਦੀ ਕਟਾਈ ਸੀਗੀ, ਦੂਜੀ ਹਾਲੇ ਆਪਰੇਸ਼ਨ ਹੋਣਾ ਸੀ ਉਸਦਾ, ਦੂਜੀ ਸਾਈਡ ਵੀ ਉਹਨੂੰ ਉਹਨਾਂ ਨੂੰ ਸਮਝ ਲਓ ਕੱਢਣੀ ਪੈਣੀ ਸੀ ਉਹ।
ਹੂੰ
ਸੋ ਇਹ ਖਾਣ ਪੀਣ ਨੇ ਇੰਨਾ ਜ਼ਿਆਦਾ ਆਪਣਾ ਨੁਕਸਾਨ ਕਰਤਾ ਕਿ ਜਦੋਂ ਤੁਸੀਂ ਬਾਹਰੋਂ ਰੂਟੀਨ ਦੇ ਵਿੱਚ ਕੋਈ ਚੀਜ਼ ਕੈਮੀਕਲ ਲੈ ਰਹੇ ਹੋ, ਉਹ ਤੁਹਾਡੇ 'ਤੇ ਕਿੱਦਾਂ ਅਸਰ ਕਰੇਗਾ ਤੁਹਾਨੂੰ ਪਤਾ ਹੀ ਨਹੀਂ ਚੱਲਣਾ।
ਸਰ, ਹੁਣ ਤੁਸੀਂ ਖਾਣ ਪੀਣ ਕਹਿ ਰਹੇ ਹੋ, ਪਰ ਫਿਰ ਲੋਕੀ ਹੁਣ ਕੀ ਖਾਣਾ?
ਸਭ ਤੋਂ ਵਧੀਆ ਤਾਂ ਘਰ ਦਾ ਖਾਣਾ ਖਾਓ ਜੀ।
ਪਰ ਘਰ ਦੇ ਖਾਣੇ ਦੇ ਵਿੱਚ ਦੁੱਧ ਆਉਂਦਾ ਹੈ।
ਦੁੱਧ ਉਹ ਤੁਹਾਨੂੰ ਬੰਦ ਕਰਨਾ ਪੈਣਾ। ਅਗਰ ਤੁਹਾਡੇ ਆਪਣੇ ਘਰ ਦਾ ਦੁੱਧ ਹੈਗਾ, ਫਿਰ ਤੁਸੀਂ ਲੈ ਸਕਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਇਸ ਨੂੰ ਕਾੜ ਕੇ ਲਓ।
ਕਾੜ ਕੇ ਯਾਨੀ ਇੱਕ ਉਬਾਲੀ ਦਵਾ ਲਈ।
ਮਤਲਬ ਉਹ ਨਹੀਂ ਹੁੰਦਾ, ਕਾੜ ਕੇ ਮਤਲਬ ਹੁੰਦਾ ਕਿ ਤੁਸੀਂ ਘੱਟੋ ਘੱਟ ਨੂੰ 5-6 ਘੰਟੇ ਉਸ ਨੂੰ ਕਾੜੋ। ਜਿਵੇਂ ਕਿ ਪਹਿਲਾਂ ਪੁਰਾਣਾ ਕੀ ਸੀਗਾ ਕਿ ਹਾਰਿਆਂ ਦੇ ਵਿੱਚ ਦੁੱਧ ਰੱਖਿਆ ਜਾਂਦਾ ਸੀ। ਦੇਖੋ, ਜਦੋਂ ਹਾਰਿਆਂ ਦੇ ਵਿੱਚ ਦੁੱਧ ਰੱਖਿਆ ਜਾਂਦਾ ਸੀ, ਉਦੋਂ ਵੀ ਤਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਨੂੰ ਕੀ ਉਹਨਾਂ ਨੂੰ ਪਤਾ ਨਹੀਂ ਸੀ? ਉਹ ਇੱਕ ਉਬਾਲੀ ਦੇ ਕੇ ਉਦੋਂ ਪੀ ਸਕਦੇ ਸੀਗੇ, ਬਟ ਉਹ ਕਾੜ ਕੇ ਪੀਂਦੇ ਸੀ, ਕਿਉਂਕਿ ਕਾੜ ਕੇ ਪੀਣ ਨਾਲ ਜਿਹੜੇ ਪਸ਼ੂ ਦਾ ਕੋਈ ਸੈੱਲ ਮਰਿਆ ਹੋਇਆ ਦੁੱਧ 'ਚ ਆ ਗਿਆ, ਕੋਈ ਹੋਰ ਪਸ਼ੂ ਕੋਈ ਬਿਮਾਰੀ ਹੈਗੀ ਜਿਹੜੀ ਅੱਖਾਂ ਸਾਹਮਣੇ ਨਹੀਂ ਆਈ, ਤਾਂ ਉਹ ਕਾੜਨ ਤੋਂ ਬਾਅਦ ਦੁੱਧ ਉਹ ਤੁਹਾਡੇ ਮੋਲੀਕਿਊਲਸ ਜਿਹੜੇ ਹੈਗੇ ਆ ਉਹ ਨਸ਼ਟ ਹੋ ਜਾਂਦੇ ਆ। ਉਸ ਤੋਂ ਬਾਅਦ ਦੁੱਧ ਦਾ ਟੇਸਟ ਵੀ ਚੇਂਜ ਹੁੰਦਾ, ਤੁਹਾਨੂੰ ਉਸ ਤੋਂ ਐਨਰਜੀ ਵੀ ਵਧੀਆ ਮਿਲਦੀ ਹੈ। ਇਸ ਕਰਕੇ ਆਪਾਂ ਕੀ ਕਰਦੇ ਹਾਂ, ਅੱਜ ਦੇ ਟਾਈਮ 'ਚ ਇੱਕ ਉਬਾਲੀ ਦਿੱਤੀ ਆਪਾਂ ਪੀ ਲੈਂਦੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਇੱਦਾਂ ਦਾ ਜੀਅ ਰਹਿ ਰਿਹਾ, ਤਾਂ ਉਸ ਨੂੰ ਫਿਰ ਕੀ ਕਰਨਾ ਚਾਹੀਦਾ ਆ? ਦਵਾਈ, ਕੋਈ ਮੈਡੀਸਨ, ਕੋਈ ਸਮਝਾਉਣਾ, ਕੋਈ ਕਾਉਂਸਲਿੰਗ?
ਇਸ ਦੀ ਤਾਂ ਜ਼ਿਆਦਾਤਰ ਤਾਂ ਇਹ ਹੈਗਾ ਕਿ ਤੁਸੀਂ ਕਾਉਂਸਲਿੰਗ ਕਰੋ ਇਸ ਚੀਜ਼ ਦੀ ਬੱਚੇ ਨੂੰ।
ਫਿਰ ਸਰ, ਹਾਰਮੋਨਸ ਕਿਵੇਂ ਚੇਂਜ ਹੋਣਗੇ? ਹੁਣ ਤੁਸੀਂ ਜੇ ਕਾਉਂਸਲਿੰਗ ਕਰਨ ਨਾਲ ਗੱਲ ਕਰਦੇ ਹੋ।
ਨਹੀਂ, ਉਹ ਦੇਖੋ, ਕਾਉਂਸਲਿੰਗ ਨਾਲ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਕਿ ਇੱਕ ਮੁੰਡਾ 3 ਮਹੀਨੇ 'ਚ ਠੀਕ ਹੋ ਗਿਆ। ਉਹ ਉਸਦੇ ਬਾਪ ਫਾਦਰ ਨੇ ਕਾਉਂਸਲਿੰਗ ਹੀ ਕੀਤੀ ਨਾ, ਬੱਚੇ ਨੂੰ ਰੋਜ਼ ਉਹ ਲੈ ਕੇ ਜਾਂਦਾ ਸੀ, ਖਿਡਾਉਂਦਾ ਸੀ, ਉਸ ਦੇ ਨਾਲ ਬੱਚੇ ਨਾਲ ਖੇਡਦਾ ਸੀ। ਉਹ 11 ਸਾਲ ਦਾ ਬੱਚਾ ਉਹ। ਉਸ ਤੋਂ ਬਾਅਦ ਫਿਰ ਉਸ ਨੂੰ ਐਕਟੀਵਿਟੀ ਕਰਵਾਉਣੀ ਬੱਚੇ ਨੂੰ, ਉਸ ਨੂੰ ਉੱਦਾਂ ਦੀ ਚੀਜ਼ਾਂ ਦਿਖਾਉਣੀਆਂ ਕਿ ਨਹੀਂ, ਤੂੰ ਲੜਕਾ ਹੈਗਾ। 3 ਮਹੀਨੇ 'ਚ ਜਦੋਂ ਉਹ ਬੱਚਾ ਠੀਕ ਹੋ ਸਕਦਾ, ਤਾਂ ਬਾਕੀ ਦੇ ਬੱਚੇ ਵੀ ਠੀਕ ਹੋ ਸਕਦੇ ਆ।
ਸਿਰਫ ਕਾਉਂਸਲਿੰਗ ਦੇ ਨਾਲ? ਇਹਦੀ ਮੈਡੀਸਿਨ ਨਹੀਂ ਕੋਈ
ਕਾਉਂਸਲਿੰਗ ਦੇ ਨਾਲ। ਉਸਦਾ ਇਹਦੀ ਕੋਈ ਮੈਡੀਸਨ ਨਹੀਂ ਹੈ ਜੀ। ਖਾਣੇ ਪੀਣੇ ਦੇ ਨਾਲ ਤੇ ਤੁਸੀਂ ਬੱਚੇ ਦਾ ਖਾਣ ਪੀਣ ਉੱਦਾਂ ਦਾ ਲਿਆਓ, ਤੁਸੀਂ ਉਸ ਐਨਵਾਇਰਮੈਂਟ, ਤੁਸੀਂ ਉਹਨੂੰ ਲੜਕਿਆਂ 'ਚ ਖੇਡਣ ਦਿਓ।
ਐਨਵਾਇਰਮੈਂਟ ਉੱਦਾਂ ਦਾ ਦਿਓ।
ਕਈ ਆਪਣੇ ਫੈਮਿਲੀ 'ਚ ਇੱਦਾਂ ਦੀਆਂ ਹੈਗੀਆਂ, ਨਹੀਂ ਤੂੰ ਬਾਹਰ ਨਹੀਂ ਜਾਣਾ, ਤੂੰ ਵਿਗੜ ਜਾਏਗਾ, ਤੂੰ ਇੱਦਾਂ ਇੱਦਾਂ ਹੈ ਨਾ। ਨਹੀਂ, ਤੁਸੀਂ ਬੱਚੇ ਨੂੰ, ਲੜਕੇ ਨੂੰ ਲੜਕਿਆਂ 'ਚ ਜਾਣ ਦਿਓ, ਉਸਨੂੰ ਉਸ ਸਮਝੋ ਬੱਚਾ ਕੀ ਕਹਿੰਦਾ, ਕੀ ਉਹ ਫੋਨ 'ਚ ਦੇਖ ਰਿਹਾ ਏ, ਕਿੱਦਾਂ ਦਾ ਤੁਹਾਡੇ ਨਾਲ ਵਤੀਰਾ ਕਰ ਰਿਹਾ ਘਰ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣੀਆਂ, ਸਮਝਣੀਆਂ ਪੈਣੀਆਂ। ਨਹੀਂ ਤੁਸੀਂ ਅੱਜ ਦੀ ਗੱਲ ਯਾਦ ਰੱਖਿਓ ਕਿ ਬਹੁਤ ਜਲਦ ਇਹ ਬਿਮਾਰੀ ਜਿਹੜੀ ਹੈਗੀ ਇਸ ਤੋਂ ਵੀ ਜ਼ਿਆਦਾ ਕਿਤੇ ਵੱਧ ਜਾਣੀ ਹੈ, ਕਿਉਂਕਿ ਖਾਣ ਪੀਣ ਆਪਣਾ ਨਹੀਂ ਸਹੀ ਰਿਹਾ। ਉਹ ਖਾਣ ਪੀਣ ਦੇ ਆਪਾਂ ਬਾਹਰ ਬੱਚੇ ਨੂੰ ਭੇਜਦੇ ਨਹੀਂ ਕਿ ਨਸ਼ੇ ਦੇ ਡਰ ਕਰਕੇ, ਘਰ ਦੇ ਵਿੱਚ ਰਹਿਣ ਕਰਕੇ ਉਸ ਬੱਚੇ ਦੇ ਜਿਹੜੇ ਹਾਵ ਭਾਵ ਹੈ ਉਹ ਚੇਂਜ ਹੋ ਰਹੇ ਹੈ।
ਸਰ, ਇਹ ਗੱਲ ਹੋ ਗਈ ਕਿ ਹਾਰਮੋਨਸ ਚੇਂਜ ਹੁੰਦੇ ਨੇ।
ਜੀ।
ਕਈ ਵਾਰ ਕੀ ਹੁੰਦਾ ਕਿ ਕਿਸੇ ਦੀ ਜ਼ਿੰਦਗੀ 'ਚ ਕੋਈ ਘਟਨਾ ਹੀ ਇੱਦਾਂ ਦੀ ਘਟ ਜਾਂਦੀ ਹੈ, ਉਹ ਕਹਿੰਦੇ ਨੇ ਉਹ ਮੈਨੂੰ ਫਲਾਣੇ ਟਾਈਮ ਕਿਸੇ ਉਮਰ ਦੇ ਵਿੱਚ ਆਹ ਮੇਰੇ ਨਾਲ ਘਟਨਾ ਘਟੀ, ਉਸ ਤੋਂ ਬਾਅਦ ਮੈਂ ਇਸ ਹਾਲਾਤਾਂ ਦੇ ਵਿੱਚ ਆ ਗਿਆ। ਫਿਰ ਉਹ
ਦੇਖੋ, ਜਿਹੜੀਆਂ ਬਚਪਨ 'ਚ ਕਈ ਬੱਚੇ ਨਾ ਗਲਤੀਆਂ ਕਰਦੇ ਨੇ, ਅਕਸਰ ਇਹ ਪਿੰਡਾਂ 'ਚ ਜਾਂ ਕਿਤੇ ਨਾ ਕਿਤੇ ਹੁੰਦਾ, ਕੋਈ ਇੱਦਾਂ ਦੇ ਵਿਗੜੇ ਹੋਏ ਹੁੰਦੇ ਆ ਜਿਹੜੇ ਕਿਸੇ ਬੱਚੇ ਨੂੰ ਖਰਾਬ ਕਰ ਦਿੰਦੇ ਆ।
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਬਿਲਕੁਲ।
ਹਾਂਜੀ। ਤੇ ਇਹਦੇ ਵਿੱਚ ਕੀ ਹੈ ਕਿ ਉਹ ਸਿਰਫ ਤੁਸੀਂ ਉਸ ਬੱਚੇ ਦਾ ਮਨੋਬਲ ਵਧਾ ਸਕਦੇ ਹੋ, ਪਰ ਉਹ ਸ਼ੁਰੂਆਤੀ ਟਾਈਮ 'ਚ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਇਹ ਬੱਚੇ ਤੋਂ ਗਲਤੀ ਹੋਈ ਆ, ਕਿਸੇ ਨੇ ਜਾਣ ਬੁੱਝ ਕੇ ਇਹ ਗਲਤੀ ਕੀਤੀ ਹੈ, ਤਾਂ ਉਸਦਾ ਤੁਸੀਂ ਉਦੋਂ ਤੋਂ ਅਗਰ ਮਨੋਬਲ ਵਧਾਓਗੇ, ਜਿੱਥੇ ਉਹ ਕੰਮ ਕਰ ਰਿਹਾ ਉੱਥੇ ਉਸਦੇ ਜਿਹੜੇ ਕੁਲੀਗਸ ਹੈਗੇ ਸਾਥ ਦੇਣਗੇ, ਫਿਰ ਉਹ ਬੱਚਾ ਜਿਹੜਾ ਹੈਗਾ ਅੱਗੇ ਜਾ ਕੇ ਠੀਕ ਹੋ ਸਕਦਾ ਹੈ।
ਤੁਹਾਨੂੰ ਲੱਗਦਾ ਕਿ ਇਦਾਂ ਹਾਰਮੋਨਸ ਇਨਬੈਲੈਂਸ ਹੋਣਾ ਤਾਂ ਇਹ ਕੁਦਰਤੀ ਤੌਰ ਤੇ ਹੁੰਦਾ ਕਿ ਆਪਣੀਆਂ ਕੀਤੀਆਂ ਗਲਤੀਆਂ?
ਹਾਂਜੀ, ਨਹੀਂ, ਆਪਣੀਆਂ ਗਲਤੀਆਂ ਨਾਲ ਜ਼ਿਆਦਾ ਹੁੰਦਾ ਜੀ। ਜਿਹੜੀ ਆਪਾਂ ਇੰਜੈਕਸ਼ਨ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੇ ਆਪਣੇ ਪੰਜਾਬੀ ਅਕਸਰ ਕਈ ਵਾਰ ਸਾਨੂੰ ਵੀ ਕਮੈਂਟਾਂ 'ਚ ਕਹਿ ਦਿੰਦੇ ਕਿ ਇੱਦਾਂ ਨਹੀਂ ਹੁੰਦਾ। ਜਿਨ੍ਹਾਂ ਨੂੰ ਹੋਇਆ ਪਿਆ ਨਾ ਜੀ, ਉਹਨਾਂ ਨੂੰ ਪੁੱਛ ਕੇ ਦੇਖੋ। ਜਦੋਂ ਤੁਸੀਂ ਇੰਜੈਕਸ਼ਨ ਵਾਲਾ ਦੁੱਧ ਬਾਰ-ਬਾਰ ਪੀਓਗੇ, ਫੀਮੇਲ ਨੂੰ ਬੱਚੇਦਾਨੀ 'ਚ ਰਸੌਲੀਆਂ ਅਤੇ ਲਾਈਪੋਮਾ ਇਹ ਉੱਥੋਂ ਜਨਮ ਲੈਂਦਾ ਹੈ। ਕਿਉਂਕਿ ਹਾਰਮੋਨਸ ਜਦੋਂ ਆਪਾਂ ਬਾਰ-ਬਾਰ ਲੈ ਰਹੇ ਹਾਂ, ਇੱਕ ਜਿਨ੍ਹਾਂ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ ਜਿਹੜੀ ਚੀਜ਼ ਦੀ, ਉਹ ਤੁਹਾਡੇ ਜਿਹੜੇ ਸਰੀਰ ਦੇ ਆਪਣੇ ਨਾਜ਼ੁਕ ਅੰਗ ਹੈਗੇ ਆ ਉਹਨਾਂ ਨੂੰ ਡੈਮੇਜ ਕਰਦਾ ਹੈ। ਉੱਥੋਂ ਡੈਮੇਜ ਹੋ ਕੇ ਤੁਹਾਡੇ ਬਾਕੀ ਦੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ।
ਜਿਵੇਂ ਕਿ ਕਈ ਲੱਗਦਾ ਕਿ ਕਈ ਵਾਰ ਨਾ ਪੇਰੈਂਟਸ ਨੂੰ ਲੱਗਦਾ ਕਿ ਸ਼ਾਇਦ ਸਾਨੂੰ ਐਵੇਂ ਲੱਗ ਰਿਹਾ ਕਿ ਸਾਡਾ ਬੱਚਾ, ਕਈ ਵਾਰ ਲੱਗਦਾ ਕਿ ਇਹ ਕੁੜੀਆਂ ਵਾਂਗ ਹਰਕਤ ਕਰਦਾ, ਵੈਸੇ ਤਾਂ ਠੀਕ ਹੈ। ਇਸ ਚੀਜ਼ ਨੂੰ ਸੋਚਦੇ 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 ਲੰਮਾ ਸਮਾਂ ਲੰਘ ਜਾਂਦਾ ਹੈ। ਜਿਵੇਂ ਮੰਨ ਲਓ ਮੁੰਡਾ 20 ਸਾਲ ਦਾ ਹੋ ਗਿਆ ਜਾਂ ਕੁੜੀ 20 ਸਾਲ ਦੀ ਹੋ ਗਈ, ਤੇ ਉਸ ਤੋਂ ਬਾਅਦ ਜਦੋਂ ਵਿਆਹ ਤੱਕ ਗੱਲ ਪਹੁੰਚਦੀ ਆ, ਜਿਵੇਂ ਤੁਸੀਂ ਦੱਸਿਆ ਕਿ 21 ਸਾਲ ਦੀ ਕੁੜੀ ਆਈ ਸੀ, ਉਹਨੇ ਇਹ ਗੱਲ ਸ਼ੇਅਰ ਕੀਤੀ ਤੁਹਾਡੇ ਨਾਲ, ਫਿਰ ਜਦੋਂ ਇੰਨਾ ਲੰਬਾ ਟਾਈਮ ਪੈ ਜਾਵੇ ਫਿਰ ਕੀ ਪੋਸੀਬਿਲਿਟੀਆਂ ਬਣਦੀਆਂ ਨੇ ਕਿ ਆਪਾਂ ਉਸ ਨੂੰ ਵਾਪਸ ਲਿਆ ਸਕਦੇ ਹਾਂ?
ਉਸ ਦੇ ਵਿੱਚ ਫਿਰ ਜਿਹੜੇ ਪੇਰੈਂਟਸ ਹੈਗੇ ਉਹਨਾਂ ਦਾ ਸੰਘਰਸ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਉਹਨਾਂ ਨੂੰ ਫਿਰ ਉਨੀ ਜ਼ਿਆਦਾ ਗਾਈਡਨੈਸ ਜਿਹੜੀ ਬੱਚੇ
ਫਿਰ ਕਿਸ ਉਮਰ ਦੇ ਵਿੱਚ ਨਜ਼ਰ ਰੱਖਣੀ ਚਾਹੀਦੀ ਹੈ ਬੱਚੇ ਦੇ ਉੱਤੇ?
ਇਹ ਤਕਰੀਬਨ 10-11 ਸਾਲ ਦੇ ਤੇ ਤਾਂ ਤੁਸੀਂ ਸਟਾਰਟ ਕਰ ਲਓ ਵੀ ਉਹ ਤੁਹਾਡੇ ਕਿੱਦਾਂ ਦੇ ਫਰੈਂਡ ਸਰਕਲ ਹੈ ਉਸਦਾ, ਕਿੱਦਾਂ ਦੇ ਬੱਚਿਆਂ 'ਚ ਰਹਿ ਰਿਹਾ ਹੈ, ਕੀ ਖਾਣਾ ਪੀਣਾ ਖਾ ਰਿਹਾ ਹੈ। ਸਖਤ ਹਦਾਇਤ ਆਪਣੇ ਬੱਚਿਆਂ ਨੂੰ ਕਰੋ ਕਿ ਤੁਸੀਂ ਬਾਹਰ ਦਾ ਨਹੀਂ ਖਾਣਾ, ਪੀਜ਼ਾ, ਬਰਗਰ ਕੁਝ ਵੀ ਇੱਦਾਂ
ਸਕੂਲ ਦੀਆਂ ਕੰਟੀਨਾਂ 'ਚ ਸਰ ਮਿਲਦਾ ਹੀ ਇਹੀ ਕੁਛ ਹੈ।
ਫਿਰ ਦੇਖੋ, ਅਗਰ ਆਪਣੇ ਬੱਚੇ ਨੂੰ ਤੁਸੀਂ ਤੰਦਰੁਸਤ ਕਰਨਾ ਹੈ, ਇੱਕ ਜਦੋਂ ਆਪਾਂ ਪੌਦਾ ਲਗਾਉਂਦੇ ਹਾਂ ਨਾ ਜੀ, ਤੁਸੀਂ ਅਗਰ ਉਸ ਪੌਦੇ ਦੀ ਜੜ੍ਹ ਡੂੰਘੀ ਨਹੀਂ ਹੈਗੀ, ਉਹ ਲੰਮਾ ਸਮਾਂ ਨਹੀਂ ਕੱਢਦਾ। ਤੁਸੀਂ ਅਗਰ ਬੱਚੇ ਨੂੰ ਸੰਘਰਸ਼ ਸਿਖਾਓਗੇ, ਉਸਨੂੰ ਖਾਣ ਪੀਣ ਸਿਖਾਓਗੇ, ਉਹ ਬੱਚੇ ਦੀ ਜਿਹੜੀ ਬਾਡੀ ਦੀ ਸਟਰੈਂਥ ਹੈ, ਉਸਨੂੰ ਬਿਮਾਰੀਆਂ ਨਾਲ ਲੜਨ ਦੀ ਤਾਕਤ ਹੈ ਉਸਦੇ ਸਰੀਰ 'ਚੋਂ ਜ਼ਿਆਦਾ ਆਏਗੀ। ਹਾਂਜੀ।
ਤੇ ਸਰ ਹੁਣ ਤੁਹਾਡੇ ਕੋਲ ਕਿੰਨੇ ਇੱਦਾਂ ਦੇ ਬੱਚੇ ਆ ਪਹੁੰਚੇ ਨੇ ਜਿਹੜੇ ਹੁਣ ਨਾਰਮਲ ਜ਼ਿੰਦਗੀ ਜੀ ਰਹੇ ਨੇ ਜਾਂ ਉਹ ਜਾਣ ਚੁੱਕੇ ਨੇ ਕਿ ਅਸੀਂ ਕਿਸ ਜ਼ਿੰਦਗੀ 'ਚ ਹਾਂ?
ਜਿਹੜੇ ਬੱਚੇ ਅੱਜ ਦੇ ਟਾਈਮ ਦੇ ਵਿੱਚ ਨਾਰਮਲ ਹੋਏ ਆ, ਉਹ ਤਾਂ 2 ਜਾਂ 3 ਬੱਚੇ ਹੈਗੇ ਆ, ਤੇ ਬਾਕੀ ਕਈ ਵਾਰ ਕੋਈ ਵਾਪਸ ਵੀ ਨਹੀਂ ਆਉਂਦਾ, ਕਿਉਂਕਿ ਜਿਵੇਂ ਇਹ ਤਾਂ ਸਾਡੇ ਟੱਚ ਦੇ ਵਿੱਚ ਅੱਜ ਵੀ ਹੈਗੇ ਆ ਜਿਹੜੇ ਠੀਕ ਹੋਏ ਆ। ਬਾਕੀ ਕਈਆਂ ਨੂੰ ਇੱਦਾਂ ਹੁੰਦਾ ਵੀ ਚਲੋ ਸਾਡਾ ਬੱਚਾ ਠੀਕ ਹੋ ਗਿਆ, ਕੀ ਗੱਲ ਕਰਨੀ ਹੈ। ਅਤੇ ਜਿਹੜੀ ਇਹਨਾਂ 'ਤੇ ਨਿਗਾਹ ਰੱਖਣ ਦੀ ਗੱਲ ਹੈ, ਇਹ ਮੇਰੇ ਜਾਣਕਾਰ ਸੀਗੇ ਬੱਚੇ ਇਹ, ਜਿਨ੍ਹਾਂ ਨੂੰ ਮੈਂ ਬਾਅਦ 'ਚ ਵੀ ਪੁੱਛਦਾ ਰਹਿੰਦਾ ਹੈ ਕਿ ਇਹ ਕਿਵੇਂ ਆ ਤੁਹਾਡੇ ਬੱਚੇ।
ਉਹ ਅੱਜ ਦੇ ਟਾਈਮ 'ਚ ਯਾਨੀ ਸਰਹੰਦ ਦੇ ਨੇ ਜਾਂ ਕਿੱਥੇ?
ਸਰਹੰਦ ਦੇ ਨੇੜੇ ਪਿੰਡ ਹੈ ਜੀ ਉਹਨਾਂ ਦਾ। ਅਤੇ ਕਾਫੀ ਵੱਡਾ ਪਿੰਡ ਹੈ ਜੀ। ਅਤੇ ਕੋਸ਼ਿਸ਼ ਕਰਾਂਗੇ, ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹੋ ਸਕਿਆ ਤੁਹਾਡੇ ਚੈਨਲ 'ਤੇ ਉਹਨਾਂ ਨੂੰ ਫਾਦਰ ਸਾਹਿਬ ਨਾਲ ਗੱਲ ਕਰਾਂਗੇ ਕਿ ਅਗਰ ਉਹ ਫੇਸ
ਹਾਂ, ਜੇ ਹੋ ਸਕੇ ਤਾਂ ਬਿਲਕੁਲ ਉਹਨਾਂ ਨਾਲ ਮਿਲਵਾਇਆ ਜ਼ਰੂਰ ਜਾਵੇ।
ਬਿਲਕੁਲ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤਾਂ ਕਿ ਉਹਨਾਂ ਨੇ ਜਿਵੇਂ ਜਿਵੇਂ ਆਪਣੇ ਬੱਚੇ ਨਾਲ ਕੀਤਾ, ਉਹਨਾਂ ਦੀ ਉਹ ਚੀਜ਼ ਦੇਖ ਕੇ ਹੋਰ ਵੀ ਆਪਣੇ ਬੱਚਿਆਂ ਬਾਰੇ ਸਿੱਖ ਸਕਣ ਕਿ ਅਗਰ ਇਹਨਾਂ ਦਾ ਇਹ ਕਰ ਸਕਦੇ ਤਾਂ ਅਸੀਂ ਵੀ ਆਪਣੇ ਬੱਚੇ ਵਾਸਤੇ ਕਰ ਸਕਦੇ ਹਾਂ, ਅਸੀਂ ਵੀ ਆਪਣੇ ਬੱਚੇ ਨੂੰ ਠੀਕ ਕਰ ਸਕਦੇ ਹਾਂ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ। ਦੇਖੋ, ਵਿਸ਼ਾ ਵਿਚਾਰਨਯੋਗ ਹੈ, ਵਿਸ਼ੇ ਦੇ ਉੱਤੇ ਗੱਲਬਾਤ ਹੋਣੀ ਵੀ ਜ਼ਰੂਰੀ ਹੈ। ਸਰ, ਜਿਵੇਂ ਨਾ ਇਹ ਹੁਣ ਇੱਕ ਤੁਸੀਂ ਨਾ ਕਿਹਾ ਕਿ ਮੋਬਾਈਲ ਵੀ ਚੈੱਕ ਕਰੋ, ਨਿਗਾਹ ਰੱਖੋ, ਫਰੈਂਡ ਸਰਕਲ ਦੇਖੋ।
ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਕੋਲ ਮੋਬਾਈਲ ਹੈ ਜੀ।
ਹਾਂਜੀ।
ਪੇਰੈਂਟਸ ਨੂੰ ਲੱਗਦਾ ਕਿ ਅਸੀਂ ਸੌਖੇ ਹਾਂ, ਇਹਨਾਂ ਨੂੰ ਫੋਨ ਦੇ ਦਿਓ, ਇਹ ਬੈਠੇ ਰਹਿੰਦੇ ਨੇ, ਉਂਗਲਾਂ ਮਾਰੀ ਜਾਂਦੇ ਨੇ।
ਹਾਂਜੀ।
ਕੀ ਲੱਗਦਾ ਕਿ ਫੋਨ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਸ ਦੇ ਵਿੱਚ?
ਫੋਨ ਵੀ ਬਹੁਤ ਵੱਡਾ ਕਾਰਨ ਹੈ ਜੀ, ਕਿਉਂਕਿ ਨਾ ਕੁਝ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੇ ਅੱਜ ਦੇ ਫੈਮਿਲੀਜ਼ ਹੈਗੀਆਂ, ਮਾਂ ਬਾਪ ਹੈਗੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡਾ ਬੱਚਾ ਅਗਰ ਤੁਸੀਂ ਦਾ ਆਪਾਂ ਕਈ ਵਾਰ ਐਪਸ ਦੇਖ ਲੈਂਦੇ ਹਾਂ ਵੀ ਚਲੋ ਬੱਚੇ ਨੇ ਇਹ ਐਪਸ ਚਲਾਈ ਹੈ, ਪਰ ਕਰੋਮ ਦੇ ਵਿੱਚ ਜਾ ਕੇ ਜੇਕਰ ਬੱਚੇ ਚਲਾ ਕੇ ਉਹਦੀ ਹਿਸਟਰੀ ਨੂੰ ਡਿਲੀਟ ਕਰ ਰਹੇ, ਬੱਚੇ ਬਹੁਤ ਤੇਜ਼ ਆ ਅੱਜ ਦੇ, ਤਾਂ ਉਹ ਡਿਲੀਟ ਕਰ ਰਹੇ ਹੋ ਤਾਂ ਤੁਹਾਨੂੰ ਪਤਾ ਹੀ ਨਹੀਂ ਹੈ ਬੱਚੇ ਸਾਡੇ ਕੀ ਕਰ ਰਹੇ ਹੈ। ਸੋ ਬੱਚਿਆਂ 'ਤੇ ਧਿਆਨ ਰੱਖਣ ਦੇ ਨਾਲ ਜਿਹੜੀਆਂ ਐਪਸ ਹੈਗੀਆਂ ਤੁਹਾਨੂੰ ਉਹ ਜਾਣਨੀਆਂ ਆਉਣੀ ਚਾਹੀਦੀਆਂ ਕਿ ਇਸ ਐਪ ਦੇ ਨਾਲ ਇਹ ਚੀਜ਼ ਹੁੰਦੀ ਹੈ। ਜੇਕਰ ਤੁਸੀਂ ਨਹੀਂ ਧਿਆਨ ਦਿਓਗੇ ਤੁਹਾਡਾ ਬੱਚਾ ਵਿਗੜੇਗਾ। ਆਪਾਂ ਅਕਸਰ ਦੇਖ ਲੈਂਦੇ ਹਾਂ ਨਾ, ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਛੋਟੇ ਬੱਚਿਆਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ, ਦੋ ਲੜਕੇ ਸੀਗੇ, ਇੱਕ ਲੜਕੀ ਸੀਗੀ। ਸੋ ਕਿੱਧਰ ਨੂੰ ਜਾ ਰਿਹਾ ਸਮਾਜ, ਉਸ ਦੇ ਵਿੱਚ ਉਹਨਾਂ ਨੇ ਕਿੱਥੋਂ ਸਿੱਖਿਆ ਜੀ? ਫੋਨ ਤੋਂ। ਆਪਾਂ ਸਿਰਫ ਇਕੱਲੀਆਂ ਐਪਸ ਦੇਖ ਲੈਂਦੇ ਵੀ ਸਾਡਾ ਬੱਚਾ ਸਾਹਮਣੇ ਬੈਠਾ ਸਾਡੇ ਚਲਾ ਰਿਹਾ, ਪਰ ਉਹ ਇੱਕ ਸੈਕਿੰਡ 'ਚ ਉਸਨੇ ਇੱਕ ਮਿਲੀ ਸੈਕਿੰਡ ਦੇ ਵਿੱਚ ਕਿਹੜੀ ਐਪ ਚੇਂਜ ਕਰਕੇ ਪਿੱਛੇ ਕੀ ਦੇਖ ਲੈਣਾ ਪਤਾ ਹੀ ਨਹੀਂ ਤੁਹਾਨੂੰ। ਮਾਵਾਂ ਨੂੰ ਵਿਚਾਰੀਆਂ ਨੂੰ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ, ਜਿਨ੍ਹਾਂ ਨੇ ਪਹਿਲਾਂ ਕਦੇ ਜਿਹੜੀਆਂ ਉਸ ਸਮੇਂ 'ਚ ਜ਼ਿਆਦਾ ਨਹੀਂ ਪੜ੍ਹੀਆਂ ਸੀਗੀਆਂ, ਅੱਜ ਦੇ ਟਾਈਮ 'ਚ ਉਹ ਫੋਨ ਉਹਨਾਂ ਦੇ ਹੱਥ 'ਚ ਹੈਗਾ, ਉਹਨਾਂ ਨੂੰ ਕੋਈ ਨਹੀਂ ਪਤਾ ਹੈਗਾ ਵੀ ਫੋਨ ਦੇ ਵਿੱਚ ਜਿਹੜੀਆਂ ਹਿਸਟਰੀਜ਼ ਹੈਗੀਆਂ ਉਹ ਕਿੱਦਾਂ ਡਿਲੀਟ ਕੀਤੀਆਂ ਜਾਂਦੀਆਂ, ਕਿੱਦਾਂ ਜਾ ਕੇ ਅੱਗੇ ਬੱਚੇ ਇਹਨਾਂ ਚੀਜ਼ਾਂ ਦੇ ਉੱਤੇ ਦੇਖ ਕੇ ਆਪਣੀ ਸਰੀਰ ਦੇ ਉੱਤੇ ਉਸ ਚੀਜ਼ ਦਾ ਅਸਰ ਜਿਹੜਾ ਪ੍ਰਭਾਵ ਪੈ ਰਿਹਾ ਉਹਨਾਂ ਦੇ, ਬਹੁਤ ਗਲਤ ਹੁੰਦਾ ਜਾ ਰਿਹਾ ਹੈ।
ਬਿਲਕੁਲ ਸਰ, ਹੁਣ ਜਿਵੇਂ ਤੁਸੀਂ ਕਿਹਾ ਕਿ ਫੋਨ ਦਾ ਇਸਤੇਮਾਲ ਕਰਨਾ, ਕਿਉਂਕਿ ਫੋਨ ਦੇ ਵਿੱਚ ਤਾਂ ਸਰ ਜੇ ਨੌਲੇਜ ਹੈ ਤਾਂ ਉਮਰ ਤੋਂ ਪਹਿਲਾਂ ਵਾਲੀ ਵੀ ਨੌਲੇਜ ਹੈ।
ਹਾਂਜੀ।
ਜੇ ਆਪਾਂ ਕਰਦੇ ਹਾਂ ਗੱਲ ਇਹ ਕਿ ਲੋਕ ਬੱਚਿਆਂ ਨੂੰ ਕੁਝ ਚੀਜ਼ਾਂ ਉਮਰ ਤੋਂ ਪਹਿਲਾਂ ਹੀ ਪਤਾ ਲੱਗਣ ਲੱਗ ਜਾਂਦੇ ਨੇ, ਉਹਦੇ ਨਾਲ ਵੀ ਹਾਰਮੋਨਸ ਦੇ ਉੱਤੇ ਫਰਕ ਬਹੁਤ ਪੈਂਦਾ।
ਦੇਖੋ, ਉਹਨਾਂ ਨਾਲ ਵੀ ਪੈਂਦਾ ਜੀ। ਅਕਸਰ ਬਹੁਤ ਚੀਜ਼ਾਂ ਜ਼ਰੂਰੀ ਜਿਹੜੀਆਂ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ ਫੋਨ ਤੋਂ, ਉਹ ਨਾ ਸਿੱਖ ਕੇ ਆਪਾਂ ਹੋਰ ਪਾਸੇ ਜਾਂਦੇ ਜਾ ਰਹੇ ਹਾਂ।
ਜਿਵੇਂ ਕਿ?
ਜਿਵੇਂ ਕਿ ਸਾਡੇ ਕੋਲ ਇੱਕ ਬੱਚੀ ਆਈ ਸੀਗੀ, ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ ਜੀ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ। ਕੀ ਉਮਰ ਹੁੰਦੀ ਹੈ ਜੀ 8 ਸਾਲ?
8 ਸਾਲ ਦੀ ਬੱਚੀ ਨੂੰ?
8 ਸਾਲ ਦੀ ਬੱਚੀ ਨੂੰ ਕੀ ਉਮਰ ਹੁੰਦੀ ਹੈ 8 ਸਾਲ ਦੀ? ਜਦੋਂ ਅਸੀਂ ਫੈਮਿਲੀ ਨਾਲ ਗੱਲ ਕੀਤੀ, ਮਤਲਬ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਡਿਸਕਸ ਕੀਤਾ ਅਸੀਂ ਇਸ ਚੀਜ਼ ਦਾ ਕਿ ਇਹ ਕਿੱਦਾਂ ਸ਼ੁਰੂ ਹੋਈ ਹੈ ਗੱਲ ਕਹਾਣੀ ਇਹ, ਤਾਂ ਉਹ ਰੈਗੂਲਰਲੀ ਬੱਚੀ ਨੂੰ ਉਹ ਆਪਾਂ ਨੂੰ ਇੱਕ ਆਦਤ ਹੁੰਦੀ ਹੈ ਕਿ ਬੱਚੇ ਨੂੰ ਹੋਰ ਕੁਛ ਨਹੀਂ ਦੇਣਾ ਹੈਗਾ, ਦੁੱਧ ਦੇ ਦਿਓ। ਕਈ ਬੰਦੇ ਕਹਿਣਗੇ ਤੁਸੀਂ ਵਾਰ-ਵਾਰ ਦੁੱਧ 'ਤੇ ਟੱਚ ਕਰਦੇ ਹੋ, ਦੁੱਧ ਬਾਰੇ ਬੋਲਦੇ ਹੋ, ਦੁੱਧ 'ਚ ਇੰਨੀ ਤਾਕਤ ਹੁੰਦੀ ਹੈ, ਅਸੀਂ ਵੀ ਤਾਂ ਪੀਤਾ ਏ, ਸਾਨੂੰ ਤਾਂ ਕੁਛ ਨਹੀਂ ਹੋਇਆ। ਭਰਾਵੋ, ਉਦੋਂ ਦੁੱਧ ਆਪਾਂ ਕਾੜ ਕੇ ਪੀਂਦੇ ਸੀ ਅਤੇ ਘੱਟੋ ਘੱਟ ਘਰ ਦਾ ਦੁੱਧ ਹੁੰਦਾ ਸੀ। ਜਿਹਨਾਂ ਦਾ ਘਰ ਦਾ ਵੀ ਨਹੀਂ ਹੁੰਦਾ ਸੀ, ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਕੋਈ ਕਿਸੇ ਨੇ 2 ਮੱਝਾਂ 10 ਮੱਝਾਂ ਰੱਖੀਆਂ ਹੁੰਦੀਆਂ ਸੀ, ਤਾਂ ਉਹਨਾਂ 'ਚ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਉਹ ਇਮਾਨਦਾਰੀ ਹੁੰਦੀ ਸੀ ਕਿ ਜੇਕਰ ਆਪਾਂ ਕਿਸੇ ਨੂੰ ਦੁੱਧ ਪਿਲਾ ਰਹੇ ਹਾਂ, ਦੁੱਧ ਨੂੰ ਪੁੱਤ ਦਾ ਦਰਜਾ ਦਿੱਤਾ ਜਾਂਦਾ ਸੀਗਾ, ਤਾਂ ਉਹ ਕਿਸੇ ਨੂੰ ਗਲਤ ਨਾ ਦਿਓ। ਸੋ ਅੱਜ ਦੇ ਟਾਈਮ 'ਚ ਪਸ਼ੂਆਂ ਦੇ ਇੰਜੈਕਸ਼ਨ ਲੱਗਦਾ ਹੈ, ਡੰਗਰਾਂ ਨੂੰ ਅਚਾਰ ਪਾਇਆ ਜਾਂਦਾ ਹੈ। ਬਹੁਤ ਜਗ੍ਹਾ ਤਾਂ ਅਚਾਰ ਖੁੱਲ੍ਹਾ ਪਿਆ ਹੁੰਦਾ ਅਤੇ ਉਹਦੇ 'ਚ ਫੰਗਸ ਉੱਲੀ ਲੱਗੀ ਹੁੰਦੀ ਹੈ। ਤੁਸੀਂ ਵੇਟ ਕਰੋ, ਆਉਣ ਵਾਲੇ ਟਾਈਮ ਦੇ ਵਿੱਚ ਬੰਦਿਆਂ ਨੂੰ ਕਿਸੇ ਨੂੰ ਵੀ ਛਾਤੀ ਦੇ ਸਾਹ ਦੇ ਰੋਗ ਲੱਗਣਗੇ, ਚਮੜੀ ਰੋਗ ਲੱਗਣਗੇ ਜੀ। ਇਹਦਾ ਕਾਰਨ ਹੋਏਗਾ ਜਿਹੜਾ ਡੰਗਰਾਂ ਨੂੰ ਆਪਾਂ ਅਚਾਰ ਪਾਉਂਦੇ ਹਾਂ। ਅਤੇ ਜਿਹੜੀ ਮੈਂ ਗੱਲ ਕੀਤੀ ਸੀਗੀ ਕਿ 8 ਸਾਲ ਦੀ ਬੱਚੀ ਨੂੰ ਪੀਰੀਅਡਸ ਆਏ ਆ, ਤਾਂ ਉਹ ਕਾਰਨ ਸੀਗਾ ਕਿ ਉਹ ਬੱਚੀ ਨੂੰ ਜਿਹੜਾ ਰੂਟੀਨ 'ਚ ਦੋ ਦੋ ਟਾਈਮ ਦੁੱਧ ਪਿਲਾ ਰਹੇ ਸੀਗੇ, ਜਿੱਥੋਂ ਉਹ ਦੁੱਧ ਆ ਰਿਹਾ ਸੀਗਾ, ਉਹਨਾਂ ਦਾ ਦੁੱਧ ਆ ਰਿਹਾ ਸੀਗਾ, ਜਿਹੜੇ ਡੰਗਰ ਨਹੀਂ ਸੜਕਾਂ 'ਤੇ ਲਈ ਬੈਠੇ ਹੁੰਦੇ ਜੀ, ਉਹ ਉਹਨਾਂ ਨੂੰ ਇਹ ਉਹਨਾਂ ਦਾ ਇਹ ਸੀਗਾ ਮਨ ਦੇ ਵਿੱਚ ਖਿਆਲ ਕਿ ਇਹਨਾਂ ਦੇ ਡੰਗਰ ਚਰਦੇ ਆ ਅਤੇ ਥਾਂ ਥਾਂ ਤੋਂ ਚਾਰਾ ਖਾਂਦੇ ਆ ਅਤੇ ਅਸੀਂ ਉਹ ਦੁੱਧ ਪੀਂਦੇ ਹਾਂ।
ਤਾਂ ਨੈਚੁਰਲ ਹੋਊਗਾ।
ਤਾਂ ਜਦੋਂ ਉੱਥੇ ਉਹਨਾਂ ਨੇ ਦੇਖਿਆ ਤਾਂ ਉਹ ਡੰਗਰਾਂ ਦੇ ਇੰਜੈਕਸ਼ਨ ਲਗਾਉਂਦੇ ਸੀ। ਉਹ ਇੰਜੈਕਸ਼ਨ ਦਾ ਵਾਰ-ਵਾਰ ਬੱਚੀ ਨੇ ਦੁੱਧ ਪੀਣ ਕਰਕੇ ਹਾਰਮੋਨਸ ਚੇਂਜ ਹੋਏ। ਅਤੇ ਈਵਨ ਕਿ ਹੋਰ ਦੇਖੋ, ਬੱਚੀ ਨੂੰ ਤਾਂ ਪ੍ਰੋਬਲਮ ਸੀ, ਉਹਨਾਂ ਦੀ ਜਿਹੜੀ ਮਦਰ ਸੀਗੀ ਜੀ, ਉਹਨਾਂ ਦੇ ਵੀ ਫਾਈਬਰੋਇਡ ਸਿਸਟ ਸੀਗੀਆਂ।
ਹੂੰ
ਕਾਰਨ ਇੰਜੈਕਸ਼ਨ ਵਾਲਾ ਦੁੱਧ। ਤੁਹਾਨੂੰ ਇਹ ਚੀਜ਼ਾਂ ਕਿੱਦਾਂ ਬਿਮਾਰ ਕਰ ਰਹੀਆਂ, ਤੁਹਾਨੂੰ ਨਹੀਂ ਪਤਾ। ਮੈਡੀਕਲ ਲਾਈਨ ਦੇ ਵਿੱਚ ਬਹੁਤ ਚੀਜ਼ਾਂ ਇੱਦਾਂ ਦੀਆਂ ਕਿ ਸਾਡੇ ਕੋਲ ਇੱਕ ਪ੍ਰੋਫੈਸਰ ਸਾਹਿਬ ਆਉਂਦੇ ਹੁੰਦੇ ਪਟਿਆਲੇ ਤੋਂ, ਉਹਨਾਂ ਦੇ ਰਿਸ਼ਤੇਦਾਰ 'ਚ ਫੀਮੇਲ ਸੀਗੇ, ਉਹ ਫਿਲਮਾਂ 'ਚ ਨਾ ਰਾਈਟਿੰਗ ਦਾ ਕੰਮ ਕਰਦੇ ਆ।
ਹੂੰ
ਉਹਨਾਂ ਦੇ ਬੈਕ 'ਤੇ ਨਾ ਗੱਠ ਹੋਈ ਸੀਗੀ ਇੱਕ।
ਹੂੰ
11 ਸਾਲ ਉਹਨਾਂ ਦਾ ਪੀਜੀਆਈ ਤੋਂ ਟਰੀਟਮੈਂਟ ਚੱਲਿਆ, ਉਹਨਾਂ ਦਾ 2 ਵਾਰੀ ਆਪਰੇਸ਼ਨ ਹੋ ਚੁੱਕਿਆ ਸੀਗਾ, ਗੱਠ ਫੇਰ ਬਣ ਜਾਂਦੀ ਸੀ। ਅਤੇ ਉਹ ਜਿਹੜੀ ਜਿੱਦਾਂ ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਅਸੀਂ ਡਾਕਟਰ ਨੂੰ ਪੁੱਛਿਆ ਵੀ ਇਹ ਕਿਉਂ ਬਣ ਰਹੀ ਹੈ, ਕਹਿੰਦੇ ਵੀ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਕਿਉਂ ਬਣ ਰਹੀ ਹੈ ਇਹ।
ਹੂੰ
ਅਤੇ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਮੈਡੀਸਨ ਦਿੱਤੀ ਹੈ, ਉਹ ਬਿਲਕੁਲ ਠੀਕ ਹੈ ਜੀ ਉਹ। ਅਤੇ ਫਿਲਮਾਂ 'ਚ ਰਾਈਟਿੰਗ ਦਾ ਕੰਮ ਹੈ ਉਹਨਾਂ ਦਾ, ਅਤੇ ਕੋਈ ਦੁਬਾਰੇ ਉਹਨਾਂ ਦੇ ਗੱਠ ਨਹੀਂ ਬਣੀ ਹੈਗੀ। ਕਾਰਨ ਉਹੀ ਇੰਜੈਕਸ਼ਨ ਵਾਲਾ ਦੁੱਧ।
ਦੇਖੋ, ਵਿਸ਼ਾ ਵਿਚਾਰਨਯੋਗ ਹੈ, ਵਿਸ਼ੇ ਦੇ ਉੱਤੇ ਗੱਲਬਾਤ ਹੋਣੀ ਵੀ ਜ਼ਰੂਰੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਆਪਾਂ ਹੁਣ ਸਵਾਲ ਜਵਾਬ ਕੀਤੇ, ਜਿੱਦਾਂ ਦੇ ਸੁਝਾਅ ਮਿਲੇ, ਉਸ ਦੇ ਉੱਤੇ ਬਹੁਤੇ ਲੋਕ ਕਹਿਣਗੇ ਕਿ ਨਹੀਂ, ਇੱਦਾਂ ਨਹੀਂ, ਇੱਦਾਂ ਹੁੰਦਾ, ਨਹੀਂ, ਇੱਦਾਂ ਨਹੀਂ, ਇੱਦਾਂ ਹੁੰਦਾ। ਪਰ ਜਿਵੇਂ ਵੀ ਹੁੰਦਾ, ਵਿਸ਼ਾ ਬਹੁਤ ਜ਼ਰੂਰੀ ਹੈ ਇਹ, ਇਹਦੇ ਉੱਤੇ ਗੱਲ ਹੋਣੀ ਜ਼ਰੂਰੀ ਹੈ। ਮਸਲਾ ਇਹ ਹੈ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤੇ ਅਸੀਂ ਤੁਹਾਡੇ ਕਮੈਂਟ ਬਾਕਸ ਜਿੰਨੇ ਵੀ ਨੀਚੇ ਆਉਣਗੇ, ਉਹਨਾਂ ਦੇ ਵਿੱਚ ਸਹੀ ਸਹੀ ਸ਼ਬਦਾਵਲੀ ਦਾ ਇਸਤੇਮਾਲ ਕਰਕੇ ਜਿਹੜੇ ਸਵਾਲ ਪੁੱਛੇ ਗਏ ਹੋਣਗੇ ਜਾਂ ਜਿਹੜੇ ਸੁਝਾਅ ਦਿੱਤੇ ਗਏ ਹੋਣਗੇ, ਉਸ ਵਿਸ਼ੇ ਦੇ ਉੱਤੇ ਵੀ ਗੱਲਬਾਤ ਕੀਤੀ ਜਾਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਤੋਂ ਇਜਾਜ਼ਤ ਦੇ ਦਿਓ। ਰਹਿਮਤ ਟੀਵੀ, ਧੰਨਵਾਦ।